ਅੱਜ ਦੀ ਕਹਾਣੀ ਜਿਹੜੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਉਸ ਕੁੜੀ ਦੀ ਹੈ ਜਿਸ ਦਾ ਵਿਆਹ ਸਤਾਰਾਂ ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਸਤਾਰਾਂ ਸਾਲ ਦੀ ਉਮਰ 'ਚ ਹੱਸਦੀ ਖੇਡਦੀ ਘਰੋਂ ਜਦੋਂ ਸਹੁਰੇ ਪਰਿਵਾਰ 'ਚ ਜਾਂਦੀ ਹੈ ਤਾਂ ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਮੈਂ ਕਰਨਾ ਕੀ ਹੈ ਤੇ ਕੰਮ ਵੀ ਉਹਨੂੰ ਆਉਂਦਾ ਨਹੀਂ ਹੁੰਦਾ। ਸਹੁਰੇ ਪਰਿਵਾਰ 'ਚ ਜਦੋਂ ਉਸ ਨੂੰ ਕੰਮ ਲਈ ਕਿਹਾ ਜਾਂਦਾ ਜਾਂ ਕੋਈ ਗੱਲ ਕਹੀ ਜਾਂਦੀ ਹੈ ਤਾਂ ਉਹ ਸਹੁਰੇ ਪਰਿਵਾਰ ਦੇ ਨਾਲ ਲੜਨ ਲੱਗ ਪੈਂਦੀ ਹੈ। ਲੜਾਈ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਉਸ ਨੂੰ ਉਦੋਂ ਇਹ ਹੀ ਨਹੀਂ ਪਤਾ ਹੁੰਦਾ। ਭੈਣ ਦੱਸਦੀ ਹੈ ਕਿ ਮੈਨੂੰ ਤਾਂ ਜਦੋਂ ਕੋਈ ਗੱਲ ਕਹਿੰਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਵੀ ਮੈਂ ਚੁੱਪ ਰਹਿਣਾ ਜਾਂ ਕਿਵੇਂ ਰਹਿਣਾ, ਮੈਂ ਨਾਲ ਦੀ ਨਾਲ ਅਗਲੇ ਦਾ ਜਵਾਬ ਦਿੰਦੀ ਤੇ ਉਹਨਾਂ ਨਾਲ ਉਸ ਕਰਕੇ ਉਹ ਲੜਾਈ ਵੱਧ ਜਾਂਦੀ। ਭੈਣ ਦੱਸਦੀ ਹੈ ਕਿ ਇੱਥੋਂ ਤੱਕ ਮਾਹੌਲ ਖਰਾਬ ਹੋ ਗਿਆ ਕਿ ਉਸ ਦੀ ਛੋਟੀ ਉਮਰ ਦੀਆਂ ਹਰਕਤਾਂ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਇਹ ਲੱਗਣ ਲੱਗ ਗਈਆਂ ਕਿ ਉਹਨਾਂ ਨੂੰ ਸ਼ੱਕ ਹੋਣ ਲੱਗ ਗਿਆ ਕਿ ਇਹਦਾ ਕਰੈਕਟਰ ਖਰਾਬ ਹੈ। ਇਸ ਕਰੈਕਟਰ ਦੇ ਉੱਤੇ ਉਂਗਲ ਇੰਨੀ ਕੁ ਚੱਕਣ ਲੱਗ ਗਏ ਕਿ ਜਦੋਂ ਆਂਢ ਗੁਆਂਢ ਵੀ ਉਸ ਦੇ ਬਾਰੇ ਗੱਲਾਂ ਕਰਨ ਲੱਗ ਗਿਆ। ਭੈਣ ਦੱਸਦੀ ਹੈ ਕਿ ਬਚਪਨ ਦੀਆਂ ਨਾ ਸਮਝੀਆਂ, ਸਜਣਾ ਸੰਵਰਨਾ, ਕੱਪੜੇ ਪਾਉਣਾ ਉਹਦੇ ਲਈ ਐਡਾ ਕੁ ਵੱਡਾ ਮਸਲਾ ਬਣ ਗਿਆ ਕਿ ਉਹਦੇ ਕਰੈਕਟਰ ਤੇ ਉਂਗਲ ਚੱਕੀ ਜਾਣ ਲੱਗੀ ਕਿ ਇੱਥੋਂ ਤੱਕ ਕਿ ਕੁੱਟਮਾਰ ਵੀ ਹੋਣ ਲੱਗ ਗਈ। ਉਹਦੇ ਘਰ ਵਾਲੇ ਨੂੰ ਕੋਈ ਨਾ ਕੋਈ ਆ ਕੇ ਕਹਿੰਦਾ ਕਿ ਇਹ ਤਾਂ ਤੇਰੇ ਵਸਣੀ ਨਹੀਂ। ਇੱਕ ਸਤਾਰਾਂ ਸਾਲ ਦੀ ਕੁੜੀ ਦੀ ਕਹਾਣੀ ਅੱਜ ਤੁਹਾਨੂੰ ਸੁਣਾਉਣ ਜਾ ਰਿਹਾ, ਜਿਸ ਨੂੰ ਨਾ ਸਮਝੀ ਦੇ ਕਾਰਨ ਬਹੁਤ ਵੱਡੇ ਜ਼ਿੰਦਗੀ ਦੇ ਵਿੱਚ ਦੁੱਖ ਝੱਲਣੇ ਪਏ। ਕਿਉਂ ਇਹ ਸਾਰਾ ਕੁਝ ਹੋਇਆ ਤੇ ਕੀ ਕੀ ਹੋਇਆ, ਇਹ ਵੀ ਤੁਹਾਨੂੰ ਜ਼ਰੂਰ ਅੱਜ ਅਸੀਂ ਦੱਸਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet ਚੈਨਲ ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ ਭੈਣ ਕਰਮਜੀਤ ਕੌਰ ਜੀ, ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ, ਵਧੀਆ।
ਠੀਕ ਹੋ ਜੀ? ਭੈਣੇ, ਅੱਜ ਆਪਾਂ ਤੁਹਾਡੀ ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰਾਂਗੇ। ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਬਚਪਨ ਕਿਵੇਂ ਰਿਹਾ ਤੁਹਾਡਾ?
ਵਧੀਆ ਜੀ।
ਹੂੰ
ਬਸ ਠੀਕ ਹੈ, ਵਧੀਆ। ਬਚਪਨ ਵਿੱਚ ਕੁਝ ਯਾਦਾਂ ਹੁੰਦੀਆਂ ਹਨਾ, ਜੋ ਮਾਂ ਪਿਓ ਨਾਲ ਸਪੈਂਡ ਕੀਤੀਆਂ, ਭੈਣ ਭਰਾਵਾਂ ਨਾਲ ਜਾਂ ਚਾਚੇ ਤਾਇਆਂ ਨਾਲ, ਬਸ ਵਧੀਆ ਸੀ।
ਹੂੰ
ਮੈਂ ਆਪਣੇ ਘਰ ਵਿੱਚ ਇੱਕ ਇਕੱਲੀ ਧੀ ਹਾਂ।
ਹੂੰ
ਮੇਰੇ ਪੇਕੇ ਘਰ ਵਿੱਚ ਤਿੰਨ ਮੇਰੇ ਭਰਾ ਨੇ, ਤਾਂ ਵਧੀਆ, ਬਸ ਉਹਨਾਂ ਨਾਲ ਵਧੀਆ ਰਹਿਣਾ, ਖਾਣਾ, ਇੰਜੋਏ ਕਰਨਾ, ਸਕੂਲ ਜਾਣਾ, ਬਸ ਵਧੀਆ ਲਾਈਫ ਰਹੀ।
ਹੂੰ ਹੂੰ ਹੂੰ
ਵਧੀਆ, ਯਾਨੀ ਕਿ ਮੈਨੂੰ ਘਰ ਦੇ ਵਿੱਚ ਕੰਮ ਕਰਨਾ ਵੀ ਵਧੀਆ ਲੱਗਦਾ ਸੀ।
ਹੂੰ
ਜੋ ਮੈਂ ਮਨ ਆਉਂਦਾ ਸੀ ਮੈਂ ਕਰਦੀ ਸੀ ਹਨਾ, ਜਾਂ ਮੇਰੇ ਭਰਾ ਜਿਵੇਂ ਕਹਿ ਦਿੰਦੇ, ਉਹਨਾਂ ਦੇ ਨਾਲ ਹਰ ਜਗ੍ਹਾ ਜਾਣਾ, ਜਾਂ ਆਪਣੇ ਪੇਰੈਂਟਸ ਨਾਲ ਕੋਈ ਕੰਮ ਹੁੰਦਾ ਜਾਂ ਖੇਤਾਂ 'ਚ ਜਾਂ ਕੁਝ ਬਾਹਰ ਅੰਦਰ ਤਾਂ ਕਰਨ ਜਾਣਾ।
ਹੂੰ ਹੂੰ ਹੂੰ
ਕਿਉਂਕਿ ਮੇਰੀ ਮੰਮਾ ਤਾਂ ਬਿਮਾਰ ਜ਼ਿਆਦਾ ਰਹਿੰਦੇ ਆ ਹਨਾ, ਇਸ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਰਹਿੰਦੀ ਸੀਗੀ, ਕਿਉਂਕਿ ਪੜ੍ਹਾਈ ਮੈਨੂੰ ਇਸ ਕਰਕੇ ਮੇਰੀ ਅੱਧ 'ਚ ਛੱਡਣੀ ਪਈ।
ਹੂੰ ਹੂੰ
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੋਂ ਮੈਂ ਮਹਿਮਾ ਸਰਜਾ ਤੋਂ ਮੈਂ ਪੜ੍ਹਾਈ ਕੀਤੀ ਸੀ, ਤਾਂ ਉਸ ਕਰਕੇ ਫਿਰ ਮੈਨੂੰ ਇਹ ਅੱਧ 'ਚ ਹੀ ਛੱਡਣਾ ਪਿਆ।
ਹੂੰ ਹੂੰ
ਅਤੇ ਫਿਰ ਫਿਲਹਾਲ ਤਾਂ ਹੁਣ ਮੰਮਾ ਮੇਰੇ ਠੀਕ ਨੇ, ਅਤੇ ਪਰ ਲੱਗਦਾ ਵੀ ਅੱਗੇ ਜ਼ਿੰਦਗੀ ਜਿਹੜੀ ਚੱਲਦੀ ਰਹੀ ਆ ਵੀ ਉਦੋਂ ਬਾਅਦ ਭਰਾਵਾਂ ਦੀ ਮੈਰਿਜ ਹੋ ਗਈ, ਤਾਂ ਫਿਰ ਮੁੜ ਕੇ ਉਸ ਦੇ ਹਿਸਾਬ ਨਾਲ ਫਿਰ ਉਹਨਾਂ ਨੂੰ ਵੀ ਇਹੀ ਸਹੀ ਲੱਗਿਆ ਕਿ ਵੀ ਮੈਂ ਹੁਣ ਇਕੱਲੀ ਹਾਂ ਨਾ, ਸਭ ਦੀਆਂ ਜ਼ਿੰਮੇਵਾਰੀਆਂ ਅਲੱਗ-ਅਲੱਗ ਹੋ ਜਾਂਦੀਆਂ।
ਹੂੰ ਹੂੰ ਹੂੰ
ਤਾਂ ਕੋਈ ਬਸ ਵੈਸੇ ਵਧੀਆ ਸੀ, ਇੰਜੋਏ ਕੀਤਾ ਉਹਨਾਂ ਨਾਲ, ਵਧੀਆ ਰਹੇ।
ਹੂੰ ਤੁਸੀਂ ਤੁਸੀਂ ਜਦੋਂ ਮੈਂ ਤੁਹਾਡੇ ਬਚਪਨ ਬਾਰੇ ਪੁੱਛਿਆ, ਤੁਸੀਂ ਹੌਂਕਾ ਜਿਹਾ ਲਿਆ, ਇਹ ਕੀ ਕਿਹੜੀ ਟੀਸ ਸੀ ਜਿਹੜੀ ਬਚਪਨ ਦਾ ਨਾਮ ਸੁਣਦੇ ਸਾਰ ਹੀ?
ਨਹੀਂ, ਔਖਾ ਤਾਂ ਕਿਉਂ ਆ ਗਿਆ, ਨਹੀਂ ਵੈਸੇ ਵਧੀਆ ਸੀ, ਸਹੀ ਸੀ ਜੋ ਚੱਲਦਾ।
ਹੂੰ ਹੂੰ
ਬਾਕੀ ਬਚਪਨ ਤਾਂ ਵਧੀਆ ਹੀ ਹੁੰਦਾ, ਕਿਉਂਕਿ ਉਦੋਂ ਤਾਂ ਸਮਝ ਹੀ ਨਹੀਂ ਹੁੰਦੀ ਹੈ ਨਾ ਕੀ ਕਰਨਾ, ਕਿੱਥੇ ਜਾਣਾ, ਕੀ ਕਰਨਾ, ਕਿਉਂ ਕਰਨਾ।
ਹੂੰ ਹੂੰ
ਬਸ ਸਹੀ ਹੈ, ਵਧੀਆ ਰਿਹਾ
ਹੂੰ ਹੂੰ ਉਸ ਤੋਂ ਬਾਅਦ ਫਿਰ ਜ਼ਿੰਦਗੀ ਕਿਵੇਂ ਸ਼ੁਰੂ, ਕਿਵੇਂ ਅੱਗੇ ਵੱਧਦੀ ਹੈ ਜ਼ਿੰਦਗੀ?
ਜ਼ਿੰਦਗੀ। ਬਸ ਉਸ ਤੋਂ ਬਾਅਦ ਜਦੋਂ ਮੰਮਾ ਮੇਰੇ ਜ਼ਿਆਦਾ ਬਿਮਾਰ ਹੋਏ ਤਾਂ ਮੇਰੇ ਪੇਰੈਂਟਸ ਨੂੰ ਸਾਰੇ ਕਹਿਣ ਲੱਗ ਗਏ ਵੀ ਇਹਨਾਂ ਦੀ ਮੋਮ ਦਾ ਕੀ ਪਤਾ ਹਨਾ, ਤਾਂ ਵੀ ਇਹਨਾਂ ਦਾ ਵਿਆਹ ਕਰ ਦਿਓ, ਵੀ ਮੁੜ ਕੇ ਜ਼ਿੰਮੇਵਾਰੀਆਂ ਹੋ ਜਾਣਗੀਆਂ, ਵੀ ਮੁੜ ਕੇ ਇਹਨਾਂ ਨੂੰ ਔਖਾ ਹੋ ਜਾਊਗਾ, ਕਿਉਂਕਿ ਬੇਗਾਨੀਆਂ ਧੀਆਂ ਆ ਜਾਂਦੀਆਂ।
ਹੂੰ ਹੂੰ
ਪਰ ਆਪਾਂ ਨੂੰ ਨਹੀਂ ਲੱਗਿਆ ਕਦੇ ਵੀ ਬੇਗਾਨੀਆਂ ਧੀਆਂ ਸਾਡੇ ਆ ਗਈਆਂ, ਪਰ ਉਹ ਫਿਰ ਵੀ ਅਗਲੇ ਦੀ ਸੋਚ ਦੇ ਅਕੋਰਡਿੰਗ ਆਪਣੇ ਵਰਗਾ ਨਹੀਂ ਹਰ ਇੱਕ ਹੁੰਦਾ ਗਾ।
ਹੂੰ ਹੂੰ
ਤਾਂ ਫਿਰ ਉਹਨਾਂ ਨੇ ਕਿਹਾ ਵੀ ਚੱਲ ਵੀ ਮੰਮੀ ਦਾ ਮੇਰੀ ਦਾ ਕੀ ਪਤਾ, ਇੰਨੇ ਬਿਮਾਰ ਰਹਿੰਦੇ ਆ, ਤਾਂ ਕਰਕੇ ਉਹਨਾਂ ਨੇ ਫਿਰ ਕਿਹਾ ਵੀ ਵਿਆਹ ਕਰ ਦਿੰਦੇ ਆ।
ਹੂੰ
ਤਾਂ ਫਿਰ ਸਤਾਰ੍ਹਵੇਂ ਸਾਲ 'ਚ ਮੇਰਾ ਵਿਆਹ ਕਰਤਾ ਉਹਨਾਂ ਨੇ।
ਅੱਛਾ,
ਹਾਂਜੀ, ਤੇ ਫਿਰ
ਇੰਨੀ ਛੋਟੀ ਉਮਰ 'ਚ?
ਹਾਂਜੀ, ਫਿਰ ਉਹ ਮੇਰੀ ਮੰਮੀ ਬਿਮਾਰ ਜ਼ਿਆਦਾ ਕਰਕੇ ਰਹਿਣ ਕਰਕੇ ਉਹਨਾਂ ਨੇ ਮੇਰਾ ਸਤਾਰ੍ਹਵੇਂ ਸਾਲ 'ਚ ਹੀ ਵਿਆਹ ਕਰਤਾ ਸੀ।
ਹੂੰ
ਤਾਂ ਫਿਰ ਉਹ ਤੋਂ ਬਾਅਦ ਹੌਲੀ ਹੌਲੀ ਅੱਗੇ ਵੱਧਦੇ ਗਏ।
ਹੂੰ ਫਿਰ ਇਸ ਤੋਂ ਬਾਅਦ ਜ਼ਿੰਦਗੀ ਕਿਵੇਂ ਰਹੀ?
ਜ਼ਿੰਦਗੀ ਵੈਸੇ ਵਧੀਆ ਸੀ ਜਦ ਤੱਕ ਮੈਂ ਸਾਲ ਡੇਢ ਸਾਲ ਤਾਂ ਮੇਰੀ ਜ਼ਿੰਦਗੀ ਵਧੀਆ ਚੱਲੀ।
ਹੂੰ
ਤਾਂ ਫਿਰ ਕੁਝ ਕੁ ਗੱਲਾਂ ਹੋ ਜਾਂਦੀਆਂ ਹਨਾ, ਵੀ ਜਾਣੀ ਕਿ ਵੀ ਹੁਣ ਜੇ ਪੜ੍ਹਿਆ ਲਿਖਿਆ ਤਾਂ ਬੰਦਾ ਪੰਜ ਚਾਰ ਹੀ ਨਹੀਂ ਮਾਣ ਹੁੰਦਾ, ਅੱਠ ਦਸ ਪੜ੍ਹਿਆ ਤਾਂ ਕਿੱਥੇ ਮਾਣ ਹੈਗਾ।
ਹੂੰ ਹੂੰ
ਵੀ ਜਿਵੇਂ ਹੁਣ ਕੋਈ ਫੈਸ਼ਨੇਬਲ ਸੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਫੈਸ਼ਨ ਕਰਦੇ ਜਾਂ ਬਾਹਰ ਅੰਦਰ ਜਾਂਦੇ ਤਾਂ ਲੋਕ ਕਹਿਣ ਲੱਗ ਜਾਂਦੇ, ਲੈ ਇਹ ਤਾਂ ਐਂ ਕਰਦੀ ਆ, ਇਹ ਤਾਂ ਜਿਉਂ ਕਰਦੀ ਆ। ਮੇਰੇ ਘਰ ਵਾਲੇ ਨੂੰ ਸੁਣਾਉਣਾ, ਮੇਰੇ ਸੱਸ ਸਹੁਰੇ ਨੂੰ ਸੁਣਾ ਦੇਣਾ। ਤਾਂ ਉਹਨੇ ਮੈਨੂੰ ਪੁੱਛਣਾ ਵੀ ਹਾਂ ਅੱਜ ਮੈਨੂੰ ਇਹ ਬੰਦੇ ਨੇ ਐਂ ਕਹਿ ਤਾ, ਇਹ ਬੁੜੀ ਨੇ ਐਂ ਕਹਿ ਤਾ। ਮੈਂ ਕਿਹਾ ਸੀ ਵੀ ਜਦੋਂ ਅਸੀਂ ਤੇਰੇ ਨਾਲ ਆ ਤਾਂ ਵੀ ਤੂੰ ਸਾਡੀ ਸੁਣ ਹਨਾ, ਵੀ ਲੋੜ ਨਹੀਂ।
ਹੂੰ
ਫਿਰ ਐਂ ਕਰਦੇ ਕਰਦੇ ਦੌਰ ਅੱਗੇ ਵੱਧਦਾ ਗਿਆ। ਲੋਕਾਂ ਨੇ ਤਾਂ ਫਿਰ ਆਪਣਾ ਕੰਮ ਨਹੀਂ ਛੱਡਿਆ ਕਹਿਣ ਵਾਲਾ, ਕਿਉਂਕਿ ਕੋਈ ਵੀ ਨਹੀਂ ਮਾਣ ਹੁੰਦਾ ਕਿਸੇ ਤੇ।
ਹੂੰ ਹੂੰ
ਤਾਂ ਫਿਰ ਮੈਂ ਇਹਨਾਂ ਨੇ ਫਿਰ ਮੈਨੂੰ ਸਾਰਿਆਂ ਨੇ ਟੌਰਚਰ ਕਰਨਾ ਸਟਾਰਟ ਕਰ ਦਿੱਤਾ, ਵੀ ਜਦ ਕਿ ਇਹਨਾਂ ਨੇ ਨਹੀਂ ਸਮਝਿਆ ਇਸ ਗੱਲ ਨੂੰ ਵੀ ਹੁਣ ਜਨਰੇਸ਼ਨ ਨਵੀਂ ਆ ਤਾਂ ਅੱਗੇ ਵੱਧਦੀ ਆ ਗਈ, ਜਿਵੇਂ ਮਾਹੌਲ ਦੇਖਦੇ ਆ ਉਵੇਂ ਚੱਲਣਾ ਹੀ ਆ।
ਹੂੰ ਹੂੰ
ਪਰ ਨਹੀਂ, ਫਿਰ ਸਭ ਨੇ ਮੈਨੂੰ ਟੌਰਚਰ ਕੀਤਾ, ਬਹੁਤ ਜ਼ਿਆਦਾ ਟੌਰਚਰ ਕੀਤਾ। ਮੈਂ ਆਖਿਆ ਚੱਲ ਕੋਈ ਨਹੀਂ, ਕਦੇ ਤਾਂ ਸੁਧਰਨਗੇ, ਕਦੇ ਤਾਂ ਮੇਰੀ ਸੁਣਨਗੇ, ਪਰ ਨਹੀਂ, ਇਹਨਾਂ ਨੇ ਨਹੀਂ ਸੁਣਿਆ।
ਹੂੰ
ਪਰ ਫਿਰ ਮੈਨੂੰ ਲੱਗਿਆ ਕਿ ਮੈਂ ਹਾਰ ਗਈ।
ਹੂੰ
ਪਰ ਫਿਰ ਹੌਲੀ ਹੌਲੀ ਵਾਹਿਗੁਰੂ ਨੇ, ਮੈਂ ਕਿਹਾ ਵੀ ਵਾਹਿਗੁਰੂ ਮੇਰਾ ਸਾਥ ਤਾਂ ਤੂੰ ਹੀ ਦੇਣ ਵਾਲਾ ਹਾਂ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਵਾਹਿਗੁਰੂ ਨੇ ਮੈਨੂੰ ਮੇਰਾ ਸਾਥ ਦਿੱਤਾ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੀ ਜ਼ਿੰਦਗੀ ਹੈ ਵੀ ਮੈਂ ਕਿਸੇ ਤੇ ਕਿਉਂ ਡਿਪੈਂਡ ਰਵਾਂ।
ਨਹੀਂ, ਤੁਹਾਨੂੰ ਇਸ ਕਰਕੇ ਟੌਰਚਰ ਕੀਤਾ ਜਾਂਦਾ ਸੀ ਵੀ ਤੁਸੀਂ ਫੈਸ਼ਨ ਲੇਬਲ ਕੱਪੜੇ ਪਾਉਣੇ ਹੋ ਜਾਂ ਕੋਈ?
ਹਾਂਜੀ, ਤੇ ਜਾਂ ਬਸ ਵੀ ਕਹਿ ਦਿੰਦੇ ਸੀ ਇਹ ਪੜ੍ਹੀ ਹੈਗੀ ਹਨਾ, ਮੇਰੇ ਹਸਬੈਂਡ ਨੇ ਪੜ੍ਹਾਈ ਨਹੀਂ ਕੀਤੀ ਹੋਈਗੀ, ਤੇ ਇਹਨੂੰ ਕਹਿ ਦਿੰਦੇ ਸੀ ਇਹਨੇ ਤਾਂ ਤੇਰੇ ਰਹਿਣਾ ਨਹੀਂ ਬਈ, ਇਹ ਤਾਂ ਆਏਂ ਆ ਬਈ, ਇਹ ਤਾਂ ਜਿਉਂ ਆ।
ਹੂੰ ਹੂੰ
ਫਿਰ ਮੇਰੀਆਂ ਨਨਾਣਾਂ ਦੀ ਲਾਈਫ ਆ ਜਾਂਦੀ ਹੈ ਮੇਰੇ ਵਿੱਚ, ਤਾਂ ਮੇਰੇ ਸੱਸ ਸਹੁਰੇ ਨੇ, ਮੇਰੀਆਂ ਨਨਾਣਾਂ ਨੇ, ਸਾਰਿਆਂ ਨੇ, ਮੇਰੇ ਚਾਚੇ ਸਹੁਰੇ ਆ, ਚਾਚੀਆਂ, ਸਾਰਿਆਂ ਨੇ ਮੈਨੂੰ ਟੌਰਚਰ ਕਰਨਾ।
ਹੂੰ
ਇਹਨੂੰ ਕੰਨ ਭਰ ਦਿੰਦੇ ਜਦੋਂ ਇਹ ਘਰੇ ਆਉਂਦਾ, ਇਹ ਤਾਂ ਐਂ ਕਰਦੀ ਐ, ਇਹ ਤਾਂ ਜਿਉਂ ਕਰਦੀ ਆ, ਕਿਉਂਕਿ ਉਦੋਂ ਮੈਨੂੰ ਮੈਂ ਨਾ ਸਮਝ ਸੀ।
ਹੂੰ ਹੂੰ ਸਤਾਰਾਂ ਸਾਲ ਦੀ ਉਮਰ 'ਚ ਕੁਝ ਪਤਾ ਵੀ ਨਹੀਂ ਹੁੰਦਾ, ਇੱਕ ਬਚਪਨ ਹੀ ਹੁੰਦਾ।
ਹਾਂਜੀ ਹਾਂਜੀ, ਕਿਉਂਕਿ ਮੈਂ ਨਾ ਸਮਝ ਸੀ, ਫਿਰ ਪੰਚਾਇਤੋਂ ਪੰਚਾਇਤੀ ਹੋ ਜਾਣਾ, ਬੁਰੇ ਹਾਲ ਕਰਨਾ।
ਹੂੰ
ਪਰ ਫਿਰ ਮੈਂ ਕਹਿ ਤਾ, ਜਦੋਂ ਫਿਰ ਇਹਨਾਂ ਨੇ ਮੈਨੂੰ ਹੌਲੀ ਹੌਲੀ ਜਰਨਲ ਨੌਲੇਜ ਦੇਣੀ ਸਿਖਾਈ ਵੀ ਐਂ ਚੱਲਣਾ, ਆਹ ਕਰਨਾ, ਤਾਂ ਫਿਰ ਮੈਂ ਕਹਿ ਤਾ ਵੀ ਜਦੋਂ ਹੁਣ ਮੈਨੂੰ ਇਹ ਸਿਖਾਈ ਰਹੇ ਆ, ਜਦੋਂ ਮੈਨੂੰ ਟੌਰਚਰ ਕਰਕੇ ਕਹਿ ਹੀ ਰਹੇ ਆ, ਤਾਂ ਫਿਰ ਮੈਂ ਹਾਰ ਵੀ ਕਿਉਂ ਮੰਨਾਂ।
ਹੂੰ ਹੂੰ
ਤਾਂ ਫਿਰ ਮੈਂ ਮਿਥਿਆ ਵੀ ਮੈਨੂੰ ਤਾਂ ਕੁਝ ਕਰਨਾ ਹੀ ਪੈਣਾ।
ਹੂੰ
ਤਾਂ ਫਿਰ ਹੌਲੀ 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 ਮੈਂ ਸਭ ਦੀਆਂ ਗੱਲਾਂ ਇਗਨੋਰ ਕਰਕੇ ਫਿਰ ਮੈਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਸਿੱਖਿਆ, ਆਪਣਾ ਸਟੈਂਡ ਬਣਾਇਆ ਕਿ ਹਾਂ ਬਈ ਮੈਂ ਵੀ ਤਾਂ ਕਰ ਹੀ ਸਕਦੀ ਹਾਂ।
ਹੂੰ ਹੂੰ
ਜਦੋਂ ਇੰਨੇ ਜਣੇ ਮਿਲ ਕੇ ਮੈਨੂੰ ਕੁਝ ਕਰ ਸਕਦੇ ਆ, ਇੰਨਾ ਟੌਰਚਰ ਕਰ ਸਕਦੇ, ਤੇ ਮੈਂ ਇਕੱਲੀ ਇਹਨਾਂ ਨੂੰ ਕਿਉਂ ਨਹੀਂ ਹਰਾ ਸਕਦੀ? ਜਦ ਕਿ ਝੂਠੇ ਹੋ ਕੇ ਜਿੱਤ ਸਕਦੇ ਆ, ਤਾਂ ਮੈਂ ਤਾਂ ਫਿਰ ਵੀ ਸੱਚੀ ਆ।
ਹੂੰ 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 ਨਹੀਂ, ਤੁਸੀਂ ਹਰਾਉਣ ਲਈ ਕੀ ਕੀਤਾ?
ਹਰਾਉਣ ਲਈ ਕੀਤਾ, ਮੈਨੂੰ ਕਹਿ ਦਿੰਦੇ ਸੀ, ਜਦੋਂ ਮੇਰਾ ਮੈਰਿਜ ਤੋਂ ਬਾਅਦ ਇਹਨਾਂ ਨੇ, ਮੇਰੇ ਸਹੁਰਿਆਂ ਨੇ ਮੈਨੂੰ, ਸੱਸ ਸਹੁਰਿਆਂ ਨੇ ਟੌਰਚਰ ਕੀਤਾ, ਮੇਰਾ ਸਮਾਨ ਘਰੋਂ ਬਾਹਰ ਕੱਢਤਾ।
ਹੂੰ
ਜਦੋਂ ਸਮਾਨ ਘਰੋਂ ਬਾਹਰ ਕੱਢਤਾ, ਮੈਂ ਸਮਾਨ ਕਿਸੇ ਦੇ ਘਰੇ ਰੱਖਤਾ।
ਹੂੰ
ਇਹਨਾਂ ਨੇ ਉੱਥੋਂ ਵੀ ਉਹਨਾਂ ਨੂੰ ਗਾਲਾਂ ਮੰਦੇ ਦੇ ਦੇ ਕੇ ਕਢਵਾਤਾ, ਕਹਿੰਦੇ ਵੀ ਇਹਨਾਂ ਦਾ ਸਮਾਨ ਤੁਸੀਂ ਕਿਉਂ ਰਖਾਇਆ।
ਹੂੰ
ਉਹਨਾਂ ਨੇ ਚੁਕਾ ਕੇ ਬਾਹਰ ਰੱਖਤਾ। ਮੁੜ ਕੇ ਜਦੋਂ ਬਾਹਰ ਰੱਖਤਾ ਉਹਨਾਂ ਨੇ, ਫਿਰ ਅਸੀਂ ਕੇਰਾਂ ਤਾਂ ਮੀਂਹਾਂ 'ਚ ਤਰਪਾਲਾਂ ਤਰਪੂਲਾਂ ਪਾ ਕੇ ਰੱਖਿਆ, ਕੁਝ ਕੁ ਬਚ ਗਿਆ, ਕੁਝ ਕੁ ਖਰਾਬ ਹੋ ਗਿਆ।
ਹੂੰ
ਹੁਣ ਤੁਹਾਨੂੰ ਦਿਖਦਾ ਹੀ ਸੀ ਨਾ ਵੀ ਸਾਡੇ ਘਰੇ ਕੀ ਕੀ ਹੈਗਾ, ਤਾਂ ਸਾਰਾ ਖਰਾਬ ਹੋ ਗਿਆ।
ਹੂੰ
ਹੁਣ ਮੈਂ ਦੁਬਾਰਾ ਬਣਾਇਆ। ਜਿਹੜਾ ਕੋਈ ਹੁਣ ਮੈਨੂੰ ਕੰਮ ਕਹਿੰਦਾ, ਕੋਈ ਮੈਂ ਕਿਸੇ ਦੇ ਦਿਹਾੜੀ ਜਾ ਵੜਦੀ ਹਾਂ, ਜੇ ਕੋਈ ਕੰਮ ਕਹਿੰਦਾ ਮੈਂ ਹਰ ਇੱਕ ਕੰਮ ਕਰਦੀ ਹਾਂ। ਜੇ ਮੈਂ ਹੁਣ ਹੋਸਪਿਟਲ ਜਾਂਦੀ ਹਾਂ ਕੇਅਰ ਟੇਕਰ 'ਤੇ, ਤਾਂ ਉਹ ਵੀ ਮੈਂ ਆਪਣੇ ਘਰ ਲਈ ਜਾਂਦੀ ਹਾਂ, ਹੈ ਨਾ, ਵੀ ਮੈਂ ਕੁਝ ਬਣਾਵਾਂ, ਕੁਝ ਕਰਾਂ, ਤਾਂ ਜੋ ਇਹ ਮੈਨੂੰ ਕੱਲ੍ਹ ਨੂੰ ਸੁਣਾ ਨਾ ਸਕਣ ਵੀ ਅਸੀਂ ਤੈਨੂੰ ਕੁਝ ਦਿੱਤਾ ਸੀ।
ਹੂੰ ਹੂੰ
ਤਾਂ ਆਪਾਂ ਨੂੰ ਕਿਸੇ ਨੇ ਕੁਝ ਨਹੀਂ ਦਿੱਤਾ ਜੀ, ਆਪਾਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਜਿੰਨਾ ਬਣਾਇਆ ਆਪ ਬਣਾਇਆ। ਪਰ ਹੁਣ ਜਿਵੇਂ ਮੈਂ ਅੱਗੇ ਅੱਗੇ ਵੱਧਦੀ ਹਾਂ, ਤਾਂ ਹੁਣ ਇਹਨਾਂ ਨੂੰ ਵੀ ਪਤਾ ਲੱਗਦਾ ਵੀ ਹਾਂ ਇਹ ਕੁਝ ਕਰ ਸਕਦੀ ਆ।
ਹੂੰ ਜ- ਜਦੋਂ ਤੁਸੀਂ ਕਹਿੰਦੇ ਸੀਗੇ ਵੀ ਮੈਨੂੰ ਬਹੁਤ ਸਾਰਾ ਤਾਨੇ ਮਾਰੇ ਜਾਂਦੇ ਆ ਜਾਂ ਹਨਾ ਵੀ ਪਰੇਸ਼ਾਨ ਕੀਤਾ ਗਿਆ, ਟੌਰਚਰ ਕੀਤਾ ਗਿਆ, ਉਹ ਫਿਰ ਤੁਸੀਂ ਕਿਵੇਂ ਹੈਂਡਲ ਕਰਦੇ ਸੀ ਜਦੋਂ ਕੋਈ ਤੁਹਾਨੂੰ ਕਹਿੰਦਾ ਸੀ?
ਹਾਂਜੀ ਹਾਂਜੀ।
ਕਿਹੜੀਆਂ ਕਿਹੜੀਆਂ ਗੱਲਾਂ ਕਹੀਆਂ ਗਈਆਂ ਤੁਹਾਨੂੰ?
ਮੈਨੂੰ ਬਹੁਤ ਕਹਿੰਦੇ ਰਹੇ ਇਹ ਮਾੜੀ ਆ, ਇਹ ਤਾਂ ਭੱਜ ਜਾਣੀ ਹੈ, ਇਹ ਤਾਂ ਇਹਦੇ ਰਹਿੰਦੀ ਨਹੀਂ, ਇਹ ਤਾਂ ਫਲਾਨਾ ਕਰੂਗੀ, ਐਂ ਕਰੂਗੀ, ਜਾਂ ਕਰੂਗੀ।
ਹੂੰ
ਮੈਂ ਕਹਿੰਦੀ ਸੀ ਵੀ ਜਦੋਂ ਮੈਂ ਜਾਣ ਲੱਗੀ ਮੈਨੂੰ ਕੋਈ ਨਾ ਲੈਣ ਆਇਓ, ਹਨਾ।
ਹੂੰ
ਫਿਰ ਮੈਂ ਇਹ ਮੈਨੂੰ ਕਹਿ ਦਿੰਦਾ ਸੀ ਲੋਕ ਮੈਨੂੰ ਐਂ ਕਹਿੰਦੇ ਆ, ਲੋਕ ਮੈਨੂੰ ਜਿਉਂ ਕਹਿੰਦੇ, ਵੀ ਜਦੋਂ ਮੈਂ ਤੇਰੇ ਖੁਦ ਕੋਲੇ ਬੈਠੀ ਆ, ਕੋਲੋਂ ਤਾਂ ਨਹੀਂ ਮੈਂ ਕਿਤੇ ਜਾ ਸਕਦੀ ਨਾ।
ਹੂੰ ਹੂੰ
ਤੇ ਫਿਰ ਇਹ ਬਾਕੀ ਮੇਰੇ ਨਾਲੋਂ ਜ਼ਿਆਦਾ ਯਕੀਨ ਇਹਨਾਂ ਨੂੰ ਲੋਕਾਂ ਤੇ ਸੀ।
ਹੂੰ
ਤਾਂ ਫਿਰ ਜਿਵੇਂ ਇਹਨਾਂ ਨੂੰ ਚੰਗਾ ਲੱਗਦਾ ਸੀ ਇਹ ਕਰਦੇ ਸੀਗੇ। ਫਿਰ ਮੈਂ ਸੋਚਦੀ ਸੀ ਵੀ ਚੱਲ ਕੋਈ ਨਾ, ਕਦੇ ਤਾਂ ਮੇਰਾ ਟਾਈਮ ਆਊਗਾ।
ਨਹੀਂ, ਤੁਹਾਡੇ ਕਰੈਕਟਰ ਤੇ ਸ਼ੱਕ ਕੀਤਾ ਜਾਂਦਾ ਸੀ?
ਹਾਂਜੀ।
ਹੂੰ
ਫਿਰ ਮੈਂ ਕਿਹਾ ਵੀ ਕਦੇ ਤਾਂ ਮੇਰਾ ਟਾਈਮ ਚੰਗਾ ਆਊਗਾ, ਕਦੇ ਤਾਂ ਮੇਰਾ ਵਾਹਿਗੁਰੂ ਮੇਰੀ ਸੁਣੂਗਾ। ਪਰ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਭ ਕੁਝ ਸੈੱਟ ਹੁੰਦਾ ਗਿਆ, ਤਾਂ ਫਿਰ ਸਾਰਾ ਕੁਝ ਸਾਊਟ ਆਊਟ ਹੁੰਦਾ ਗਿਆ। ਤੇ ਹੁਣ ਤਾਂ ਵੈਸੇ ਇਹਨਾਂ ਨੂੰ ਲੱਗਦਾ ਵੀ ਹੈ ਕਿ ਮੈਂ ਇੱਕ ਤੌਰ ਤੇ ਆਪਦੀ ਆਪਦੀ ਜਗ੍ਹਾ ਤੇ ਸਹੀ ਸੀ।
ਹੂੰ ਹੁਣ ਸਮਝ ਆ ਗਈ?
ਹਾਂਜੀ।
ਹੂੰ
ਤਾਂ ਹੁਣ ਵੈਸੇ ਜੇ ਕਹਿ ਦਈਏ ਤਾਂ ਕੰਮ ਕਾਰ ਤਾਂ ਚਲੋ ਜਿਹੜਾ ਬਣਿਆ ਹਨਾ ਜੀ ਕਰਨਾ ਹੀ ਆ, ਆਪਦੇ ਘਰ ਨੂੰ ਤਾਂ ਆਪਾਂ ਕਰਦੇ ਹੀ ਆ।
ਹੂੰ।
ਤੇ ਪਰ ਵੀ ਵੈਸੇ ਉਸ ਹਿਸਾਬ ਨਾਲ ਹਾਂਜੀ ਹਾਂਜੀ, ਕਿਉਂਕਿ ਆਪਾਂ ਕਿਹੜਾ ਕਿਸੇ ਨੂੰ ਦੇ ਕੇ ਆਉਣਾ, ਨਾ ਕਿਸੇ ਨੇ ਖੋਹ ਜਾਣਾ।
ਕੰਮ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ। ਹੂੰ।
ਕੰਮ ਕਰਨਾ ਹਨਾ ਆਪਾਂ ਆਪਦੇ ਘਰ ਲਈ ਕਰਨਾ, ਆਪਦੇ ਲਈ ਕਰਨਾ, ਆਪਦੇ ਬੱਚਿਆਂ ਲਈ ਕਰਨਾ।
ਹੂੰ।
ਤਾਂ ਵੀ ਹੁਣ ਉਹਨਾਂ ਨੂੰ ਲੱਗਦਾ, ਹੁਣ ਮੈਂ ਜੇ ਕਹਿ ਦੇਣੀ ਵੀ ਮੈਂ ਕੋਈ ਕੰਮ ਕਰਨਾ ਜਾਂ ਮੈਂ ਆਹ ਕਰਨਾ ਹੀ ਆ, ਤਾਂ ਕਹਿੰਦੇ ਕਰ ਲਾ ਬਈ ਤੇਰਾ ਕੰਮ ਆ।
ਹੂੰ।
ਤਾਂ ਹੁਣ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਕਿਉਂਕਿ ਦੁਨੀਆ ਦੇ ਹਿਸਾਬ ਨਾਲ ਇਹਨਾਂ ਨੂੰ ਵੀ ਨੌਲੇਜ ਆਉਂਦੀ ਜਾਂਦੀ ਆ ਵੀ ਦੁਨੀਆ ਨਾਮ ਦੀ ਇੱਕ ਚੀਜ਼ ਹੈਗੀ ਆ, ਜਾਂ ਮੇਰੀ ਵੀ ਲਾਈਫ ਸੀ ਹਨਾ, ਮੈਨੂੰ ਕਿਵੇਂ ਸਪੈਂਡ ਕਰਨੀ ਚਾਹੀਦੀ ਸੀ।
ਹੂੰ। ਹੂੰ। ਹੂੰ।
ਪਰ ਹੁਣ ਵੀ ਮੰਨ ਕੇ ਚੱਲੋ ਕਰਦੇ ਤਾਂ ਹੁਣ ਵੀ ਹੋਣਗੇ, ਪਰ ਆਪਾਂ ਇਗਨੋਰ ਕਰ ਦਿੰਨੇ ਆ।
ਹੂੰ। ਹੁਣ ਇਹਨਾਂ ਨੂੰ ਵੀ ਸਮਝ ਆ ਗਈ ਹੋਣੀ ਆ ਵੀ ਬਈ ਸਿਰਫ ਮੇਰਾ ਘਰ ਹੀ ਉਜਾੜਨ ਦੀ ਕੋਸ਼ਿਸ਼ ਕਰ ਰਿਹਾ, ਹੋਰ ਕੁਝ ਨਹੀਂ।
ਹਾਂਜੀ। ਤੇ ਪਰ ਹੁਣ ਵੈਸੇ ਜੀ ਗੱਲਾਂ ਹੁੰਦੀਆਂ ਵੀ ਹੈ ਜੀ, ਹੋਰ ਵੀ ਹੁੰਦੀਆਂ ਨੇ, ਪਿੰਡ 'ਚ ਹੋ ਜਾਂਦੀਆਂ ਨੇ ਜਾਂ ਕੋਈ ਹੋਰ ਹੋ ਜਾਂਦੇ ਸ਼ਰੀਕੇ ਕਬੀਲੇ 'ਚ, ਪਰ ਆਪਾਂ ਹੁਣ ਉਹਨਾਂ ਗੱਲਾਂ ਨੂੰ ਇਗਨੋਰ ਕਰ ਦਿੰਨੇ ਆ ਵੀ ਜਿੰਨਾ ਕੁ ਆਪਾਂ ਨੂੰ ਅਗਲਾ ਰੱਖਦਾ, ਆਪਾਂ ਵੀ ਅਗਲੇ ਨੂੰ ਉਨਾ ਕੁ ਹੀ ਰੱਖਦੇ ਆ।
ਹੂੰ। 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 ਜਦੋਂ ਇੱਕ ਸਤਾਰਾਂ ਸਾਲ ਦੀ ਕੁੜੀ ਸਹੁਰੇ ਘਰ ਆਉਂਦੀ ਹੈ, ਉਹਨੂੰ ਕੱਖ ਵੀ ਨਹੀਂ ਪਤਾ ਹੁੰਦਾ।
ਹਾਂਜੀ।
ਤੁਸੀਂ ਜਿਵੇਂ ਦੱਸਦੇ ਹੋ, ਤੁਹਾਡਾ ਬਚਪਨ ਤਾਂ ਬਹੁਤ ਚੰਗਾ ਬੀਤਿਆ ਹਨਾ, ਮਾਪਿਆਂ ਦੇ ਘਰੇ ਇਕੱਲੀ ਕੁੜੀ ਹੋਣ ਕਰਕੇ ਉਹ ਵੀ ਲਾਡਲੇ ਹੋਵੋਗੇ।
ਹਾਂਜੀ। ਹਾਂਜੀ।
ਇੱਕਦਮ ਫਿਰ ਇੰਨੀ ਜ਼ਿੰਦਗੀ ਬਦਲ ਜਾਣੀ, ਇੱਕਦਮ ਇੰਨਾ ਕੁਝ ਸਹਿਣਾ, ਕਿਵੇਂ ਫਿਰ ਮੈਨੇਜ ਕੀਤਾ ਇੱਕ ਸਤਾਰਾਂ ਸਾਲਾਂ ਦੀ ਕੁੜੀ ਨੇ?
ਬਹੁਤ ਔਖਾ ਹੋਇਆ ਜੀ, ਇਹ ਤਾਂ ਪੁੱਛੋ ਹੀ ਨਾ ਬਸ ਤੁਸੀਂ।
ਹੂੰ।
ਬਹੁਤ ਜ਼ਿਆਦਾ ਕੀਤਾ, ਪੰਚਾਇਤ ਵਿੱਚ ਜਾ ਬੁਰੇ ਹਾਲ ਕਰ, ਮੈਨੂੰ ਪੇਕੇ ਵੀ ਛੱਡਿਆ ਗਿਆ, ਮੇਰੇ ਜਵਾਕਾਂ ਨੂੰ ਇੱਕ ਨੂੰ ਇੱਥੇ ਰੱਖਿਆ ਗਿਆ, ਇੱਕ ਨੂੰ ਉੱਥੇ ਮੇਰੇ ਕੋਲ ਛੱਡਿਆ ਗਿਆ ਹਨਾ।
ਹੂੰ। ਹੂੰ।
ਤਾਂ ਬਹੁਤ ਔਖਾ ਸੀਗਾ ਮੇਰੇ ਲਈ। ਕਦੇ ਮੈਨੂੰ ਵੈਸੇ ਤਾਂ ਜਦੋਂ ਮੈਨੂੰ ਇਹਦੇ ਕੋਲੋਂ ਮੇਰੇ ਪੇਰੈਂਟਸ ਲੈ ਕੇ ਜਾਂਦਾ ਸੀ ਤਾਂ ਮੇਰੇ ਆਂਢ ਗੁਆਂਢ 'ਚ ਮੇਰਾ ਸ਼ਰੀਕਾ ਇਹਨਾਂ ਨੂੰ ਇਹ ਗੱਲ ਕਹਿੰਦਾ ਸੀ, ਉਹ ਤਾਂ ਭੱਜ ਗਈ ਹੋਣੀ ਆ, ਉਹਨੇ ਨਹੀਂ ਮੁੜ ਕੇ ਆਉਣਾ।
ਹੂੰ।
ਫਿਰ ਮੇਰੀਆਂ ਨਨਾਣਾਂ ਨੇ ਵੀ ਕਹਿ ਦੇਣਾ, ਇਹ ਤੇਰਾ ਕੀ ਕਰ ਦੂਗੀ, ਤੈਨੂੰ ਤੂੰ ਛੱਡ ਦੇ, ਤਲਾਕ ਦੇ ਦੇ ਇਹਨੂੰ ਹਨਾ, ਵੀ ਨਹੀਂ ਇੰਨਾ ਚੰਗਾ ਲੱਗਦਾ ਗਾ।
ਹੂੰ।
ਵੀ ਹੁਣ ਅਕਸਰ ਉਹਨਾਂ ਦਾ ਇੱਕ ਭਰਾ ਹੈਗਾ, ਤਾਂ ਵੀ ਚੰਗਾ ਨਹੀਂ ਲੱਗਦਾ।
ਹੂੰ।
ਉਹ ਵੀ ਕਹਿ ਦਿੰਦੇ ਅਸੀਂ ਤਲਾਕ ਦੇ ਦੇ, ਲੋਕਾਂ ਨੂੰ ਕੀ ਹੋ ਗਿਆ, ਤੈਨੂੰ ਕੀ ਹੋ ਜਾਊਗਾ, ਜਵਾਕ ਅਸੀਂ ਪਾਲ ਲਾਂਗੇ।
ਹੂੰ।
ਪਰ ਨਹੀਂ, ਫਿਰ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਵੀ ਉਹੀ ਕੁੜੀ ਆ ਵੀ ਜਿਹੜੀ ਮੈਂ ਤੁਹਾਨੂੰ ਵਸ ਕੇ ਦਿਖਾਊਂਗੀ।
ਹੂੰ।
ਪਰ ਆਪਾਂ ਉਹਨਾਂ ਨੂੰ ਵਸ ਕੇ ਦਿਖਾਇਆ, ਕਿਉਂਕਿ ਮੈਨੂੰ ਕੱਢਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ ਗਈ, ਬਹੁਤ ਹੀ ਜ਼ਿਆਦਾ।
ਹੂੰ। ਹੂੰ। ਇਹ ਨਹੀਂ ਕਦੇ ਮਨ ਚ ਆਇਆ ਵੀ ਛੱਡ ਪਰਾਂ, ਮੈਂ ਵੀ ਛੱਡ ਦਿੰਨੀ ਆ, ਮੈਂ ਵੀ ਇੰਨੇ ਕਲੇਸ਼ ਚ ਰਹਿ ਕੇ ਕੀ ਕਰੂੰਗੀ?
ਨਹੀਂ, ਜਿੱਥੇ ਮਾਂ ਪਿਓ ਨੇ ਭੇਜਿਆ ਹੋਵੇ ਉੱਥੇ ਛੱਡਿਆ ਨਹੀਂ ਜਾਂਦਾ, ਕਿਉਂਕਿ ਮਾਂ ਪਿਓ ਦੀ ਹਜ਼ੂਰੀ 'ਚ।
ਹੂੰ। ਬਹੁਤ ਸਾਰੀਆਂ ਕੁੜੀਆਂ ਛੱਡ ਦਿੰਦੀਆਂ ਨਾ।
ਨਹੀਂ ਨਹੀਂ, ਆਪਾਂ ਤਾਂ ਕਦੇ ਸੋਚਿਆ ਹੀ ਨਹੀਂ ਜੀ ਇਹੋ ਜਿਹਾ, ਕਿਉਂਕਿ ਜਿੱਥੇ ਮਾਂ ਪਿਓ ਨੇ ਭੇਜਿਆ ਹਨਾ, ਕਦੇ ਨਾ ਕਦੇ ਜੇ ਮੰਨ ਕੇ ਚਲੋ ਆਪਾਂ ਗਲਤ ਵੀ ਆ ਇੱਕ ਟਾਈਮ ਤੇ, ਪਰ ਆਪਣਾ ਮਾਂ ਪਿਓ ਫਿਰ ਵੀ ਆਪਣੇ ਨਾਲ ਖੜਦਾ।
ਹੂੰ। ਹੂੰ। ਹੂੰ।
ਪਰ ਨਹੀਂ, ਐਂ ਤਾਂ ਕਿਉਂ ਕਰਨਾ ਗਾ। ਨਹੀਂ, ਆਪਣੇ ਤਾਂ ਮੇਰੇ ਤਾਂ ਕਦੇ ਵੈਸੇ ਮੈਂ ਮਨ 'ਚ ਖਿਆਲ ਹੀ ਨਹੀਂ ਆਇਆ ਇਸ ਚੀਜ਼ ਦਾ ਵੀ ਹਾਂ ਮੈਂ ਛੱਡਦਾ ਜਾਂ ਕਿਵੇਂ ਹਨਾ।
ਹੂੰ।
ਨਹੀਂ, ਪਰ ਮੈਨੂੰ ਲੱਗਦਾ ਵੀ ਮੈਨੂੰ ਰਹਿਣਾ ਚਾਹੀਦਾ। ਜਿਹੜੇ ਹਿਸਾਬ ਨਾਲ ਮੈਂ ਹੁਣ ਸੁਧਾਰ ਕੀਤਾ ਆਪਣੇ ਘਰ ਵਿੱਚ, ਤਾਂ ਮੈਨੂੰ ਲੱਗਦਾ ਕਿ ਹੋਰ ਮੇਰੀ ਜਗ੍ਹਾ ਇੱਥੇ ਹੀ ਆ ਤੇ ਮੈਨੂੰ ਹੋਰ ਸੁਧਾਰ ਕਰਨਾ ਚਾਹੀਦਾ।
ਹੂੰ। ਹੂੰ। ਇਹਨਾਂ ਤਾਂ ਤਾਨੇ ਮਿਹਣੇ ਟੌਰਚਰ ਸਹਿੰਦੇ ਹੋਏ ਕਦੇ ਨਹੀਂ ਆਇਆ ਮਨ 'ਚ?
ਨਹੀਂ, ਕਦੇ ਵੀ ਨਹੀਂ ਆਇਆ ਜੀ।
ਹੂੰ।
ਲੜਨ ਦੀ ਤਾਕਤ ਕਿੱਥੋਂ ਆਉਂਦੀ ਸੀ ਫਿਰ?
ਫਿਰ ਜਦੋਂ ਮਜਬੂਰ ਕਰ ਦਿੰਦੇ ਸੀਗੇ, ਫਿਰ ਬੋਲਦੇ ਸੀ, ਤਾਂ ਫਿਰ ਆਪ ਨੂੰ ਵੀ ਲੱਗਦਾ ਸੀ ਕਿ ਮਨਾ ਬੋਲ ਕੇ ਇਹਨਾਂ ਤੋਂ ਨਾਲ ਨਿਬੜਿਆ ਜਾਣਾ, ਕਿਉਂਕਿ ਜੇ ਤਾਂ ਹੁਣ ਇਹ ਮੈਨੂੰ ਕੁੱਟਮਾਰ ਕਰਨਗੇ ਜਾਂ ਫਿਰ ਮੇਰਾ ਤਾਂ ਮੁਕਾਬਲਾ ਇਹਨਾਂ ਨਾਲ ਹੋਣਾ ਨਹੀਂ, ਕਿਉਂਕਿ ਇਹ ਤਾਂ ਇੰਨੇ ਨਿਆਣੇ ਆ।
ਹੂੰ। ਕੁੱਟਮਾਰ ਹੁੰਦੀ ਰਹੀ ਹੈ?
ਨਹੀਂ, ਕੁੱਟਮਾਰ ਤਾਂ ਵੈਸੇ ਕਦੇ ਹੋਈ ਨਹੀਂ, ਪਰ ਮਨ 'ਚ ਤਾਂ ਇਹਨਾਂ ਦੇ ਬਹੁਤ ਆਉਂਦਾ ਸੀਗਾ, ਪਰ ਨਹੀਂ, ਇਹਨਾਂ ਨੇ ਨਹੀਂ ਕੀਤਾ, ਕਿਉਂਕਿ ਮੇਰੇ ਪਿੱਛੇ ਸਪੋਰਟ ਸੀਗੀ ਹਨਾ, ਮੇਰੇ ਪੇਰੈਂਟਸ ਦੀ ਸੀਗੀ, ਵੀ ਉਹਨਾਂ ਨੇ ਕਿਹਾ ਸੀ ਵੀ ਜੇ ਕੁਝ ਗਲਤ ਕਰਦੀ ਤਾਂ ਤੁਸੀਂ ਸਾਨੂੰ ਕਹਿਣਾ, ਵੀ ਤੁਸੀਂ ਆਪ ਨਹੀਂ ਕੋਈ ਵੀ ਫੈਸਲਾ ਕਰਨਾ।
ਹੂੰ। ਹੂੰ।
ਪਰ ਇਹ ਗੱਲਾਂ ਮੇਰੇ ਪੇਰੈਂਟਸ ਤੱਕ ਜਾਂਦੀਆਂ ਨਹੀਂ ਸੀ। ਮੇਰੇ ਗਾਂਹ ਪੇਰੈਂਟਸ ਨੂੰ ਵੀ ਗਾਲਾਂ ਮਿਲਦੀਆਂ, ਮੇਰੇ ਭੈਣ ਨੂੰ, ਭਰਾ ਨੂੰ, ਮਾਂ ਪਿਓ ਨੂੰ, ਚਾਚੇ ਤਾਇਆਂ ਨੂੰ, ਮੇਰੇ ਵਿਚੋਲਿਆਂ ਨੂੰ ਗਾਲਾਂ ਦਿੰਦੇ ਰਹੇ, ਇਹਨਾਂ ਨੇ ਕਿੱਥੇ ਪਾਪ ਲਾਇਆ, ਐਂ ਕੀਤਾ, ਜਿਉਂ ਕੀਤਾ। ਤਾਂ ਪਰ ਵੀ ਜਾਣੀ ਕਿ ਉਹ ਕਸੂਰਵਾਰ ਉਹ ਵੀ ਨਹੀਂ ਸੀਗੇ, ਕਸੂਰਵਾਰ ਤਾਂ ਮੈਂ ਆਪ ਹੀ ਸੀ ਜਾਂ ਮੇਰਾ ਪੇਰੈਂਟਸ ਸੀ ਜਿਨ੍ਹਾਂ ਨੇ ਮੇਰਾ ਇੰਨੀ ਛੋਟੀ ਉਮਰ 'ਚ ਵਿਆਹ ਕੀਤਾ, ਕਿਉਂਕਿ ਸਮਝ ਮੈਨੂੰ ਵੀ ਨਹੀਂ ਸੀ, ਨਾ ਤਾਂ ਮੈਨੂੰ ਕੋਈ ਕੰਮ ਹੀ ਕਰਨਾ ਆਉਂਦਾ ਸੀ।
ਹੂੰ।
ਤਾਂ ਪਰ ਹੁਣ ਮੈਨੂੰ ਵੀ ਹੁਣ ਮੈਨੂੰ ਇੰਨਾ ਕੁ ਰੁਤਬਾ ਹੋ ਗਿਆ ਮੇਰੀ ਜ਼ਿੰਦਗੀ ਦਾ ਵੀ ਕੋਈ ਵੀ ਕੰਮ ਮੇਰੇ ਲਈ ਆਸਾਨ ਆ, ਪਰ ਮੈਂ ਹੁਣ ਡੋਲ ਨਹੀਂ ਸਕਦੀ ਵੀ ਆਹ ਕੰਮ ਕਰਨਾ ਮੇਰੇ ਲਈ ਔਖਾ ਨਹੀਂ ਲੱਗਦਾ।
ਹੂੰ। ਹੂੰ। ਇੰਨਾ ਇੰਨਾ ਜਦੋਂ ਦਿੱਕਤਾਂ ਆ ਜਾਣ, ਜਿਵੇਂ ਤੁਸੀਂ ਕਿਹਾ ਵੀ ਮੈਨੂੰ ਲੜਨਾ ਵੀ, ਮੈਨੂੰ ਬੋਲਣਾ ਵੀ ਪਿਆ, ਪਰ ਕਿਤੇ ਨਾ ਕਿਤੇ ਤਾਂ ਮਨ ਤਾਂ ਟੁੱਟਦਾ ਹੀ ਆ ਬੰਦੇ ਦਾ ਵੀ ਮੈਂ ਐਡੇ ਪੂਰੇ ਪਰਿਵਾਰ ਨਾਲ ਮੈਂ ਇਕੱਲੀ ਕਿਵੇਂ ਸਾਰਾ ਐਡਾ ਲੜਾਈ ਕਰੂੰਗੀ, ਜਾਂ ਇਹ ਕਹੀਏ ਵੀ ਉਹ ਵੀ ਇਹ ਵੀ ਤਾਂ ਹੁੰਦਾ ਹੋਣਾ ਨਾ।
ਹਾਂਜੀ, ਖਿਆਲ ਤਾਂ ਵੈਸੇ ਬਹੁਤ ਹੁੰਦਾ ਸੀ ਵੀ ਜਾਂ ਸੁਸਾਈਡ ਕਰ ਲਾਂ ਹਨਾ, ਜਾਂ ਕਿਵੇਂ ਨਾ ਕਿਵੇਂ ਵੀ ਜਾਂ ਮੈਂ ਇਹਨਾਂ ਨੂੰ ਛੱਡ ਜਾਂ ਜਾਂ ਕਿਵੇਂ, ਪਰ ਫਿਰ ਵੀ ਕਹਿ ਦਿੰਦੇ ਸੀ ਨਹੀਂ ਮਨਾ ਵੀ ਜਿੱਥੇ ਮਾਂ ਪਿਓ ਨੇ ਤੋਰਿਆ ਹਨਾ ਉਹਨਾਂ ਦੀ ਵੀ ਇੱਜ਼ਤ ਆ, ਵੀ ਅੱਜ ਤਾਂ ਮੇਰਾ ਮਾਂ ਪਿਓ ਚੱਲ ਇਹ ਮੇਰੇ ਨਾਲ ਕੁਝ ਵੀ ਕਰਦੇ ਆ ਹਨਾ, ਪਰ ਵੀ ਅੱਜ ਤਾਂ ਮੇਰਾ ਮਾਂ ਪਿਓ ਮੇਰੇ ਕੋਲ ਆਉਂਦਾ ਹੀ ਆ, ਜੇ ਮੈਂ ਕੱਲ੍ਹ ਨੂੰ ਕੁਝ ਗਲਤ ਕਰੂੰਗੀ ਤਾਂ ਫਿਰ ਉਹਨਾਂ ਨੇ ਕਿਉਂ ਆਉਣਾ, ਮੈਂ ਇਕੱਲੀ ਆ ਹਨਾ।
ਹੂੰ। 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 ਹੂੰ।
ਚੱਲ ਮੇਰੇ ਭਰਾ ਆ ਗਏ, ਮੇਰਾ ਵੈਸੇ ਆਪਦਾ ਬ੍ਰਦਰ ਇੱਕ ਹੀ ਹੈਗਾ, ਦੋ ਮੇਰੇ ਚਾਚੇ ਦੇ ਬ੍ਰਦਰ ਆ ਗਏ, ਤਾਂ ਫਿਰ ਫਿਰ ਵੀ ਐਂ ਸੋਚ ਲਈਦਾ ਸੀ ਵੀ ਇਕੱਲਾ ਭਰਾ ਜੇ ਮੇਰਾ ਮੇਰੇ ਗਲਤ ਕੀਤੇ ਨਾਲ ਕੁਝ ਉਹਨੇ ਗਲਤ ਕਰ ਲਿਆ ਤਾਂ ਫਿਰ ਅਸੀਂ ਮੇਰਾ ਮਾਂ ਪਿਓ ਤਾਂ ਕਿਸੇ ਜੋਗਾ ਵੀ ਨਹੀਂ ਰਹਿਣਾ।
ਹੂੰ। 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 ਇੱਕ ਕੁੜੀ ਆਪਣੇ ਮਾਂ-ਪਿਓ ਦਾ ਸੋਚ ਕੇ ਇੱਥੇ ਸਹੁਰੇ ਘਰ ਵੀ ਆਪਦੇ ਤੇ ਟੌਰਚਰ ਸਹਿੰਦੀ ਹੈ, ਇਹ ਜਾਇਜ਼ ਗੱਲ ਹੈ ਵੀ ਤੁਸੀਂ ਪਿਛਲਾ ਸੋਚ ਕੇ ਇੱਥੇ ਟੌਰਚਰ ਸਿਆ?
ਹਾਂਜੀ, ਜਾਇਜ਼ ਹੀ ਹੈ, ਕਿਉਂਕਿ ਮੈਨੂੰ ਮੇਰੇ ਨਾਲੋਂ ਜ਼ਿਆਦਾ ਮੇਰੇ ਪੇਰੈਂਟਸ ਚਾਹੀਦੇ ਆ ਜ਼ਰੂਰੀ, ਕਿਉਂਕਿ ਮੇਰੇ ਦੁੱਖ ਸੁੱਖ 'ਚ ਮੇਰਾ ਸਾਥ ਦਿੱਤਾ ਉਹਨਾਂ ਨੇ, ਕਿਉਂਕਿ ਜਿੰਨੀਆਂ ਤਕਲੀਫਾਂ ਮੇਰੇ ਤੇ ਆਈਆਂ, ਪਰ ਜੇ ਕੋਈ ਹੋਰ ਹੁੰਦਾ ਬਰਦਾਸ਼ਤ ਨਹੀਂ ਕਰ ਸਕਦਾ ਸੀ।
ਹੂੰ। ਹੂੰ। ਹੂੰ।
ਮੇਰਾ ਜਾਣੀ ਕਿ ਮੈਨੂੰ ਘੱਟੋ ਘੱਟ ਤਿੰਨ ਚਾਰ ਸਾਲ ਹੌਸਪੀਟਲ 'ਚ ਰੱਖਿਆ ਗਿਆ, ਕਦੇ ਕਿਤੇ ਕਦੇ ਕਿਤੇ ਹਨਾ, ਪਰ ਮੇਰਾ ਮਾਂ ਪਿਓ ਤੇ ਮੇਰੇ ਹਸਬੈਂਡ ਨੇ ਮੇਰਾ ਸਾਥ ਦਿੱਤਾ।
ਹੂੰ। ਹੂੰ।
ਚਲੋ ਮੰਨ ਕੇ ਚੱਲਦੇ ਆਂ ਵੀ ਵੀ ਜਾਣੀ ਕਿ ਇਨਸਾਨ ਚੱਕ ਵਿੱਚ ਆਇਆ ਬਹੁਤ ਕੁਝ ਕਰ ਜਾਂਦਾ, ਤਾਂ ਉਹ ਵੀ ਕਰਦੇ ਰਹੇ ਆ, ਪਰ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਆਪਣੀ ਜਗ੍ਹਾ ਸਹੀ ਸੀ, ਪਰ ਉਹਨਾਂ ਨੇ ਵੀ ਮੇਰਾ ਸਾਥ ਦੇਣਾ ਸਟਾਰਟ ਕੀਤਾ।
ਹੂੰ। ਹੂੰ।
ਤਾਂ ਮੇਰੇ ਮਾਂ ਪਿਓ ਦਾ ਤੇ ਮੇਰਾ ਹਸਬੈਂਡ ਦਾ ਬਹੁਤ ਹੱਥ ਆ ਮੇਰੇ ਜਿਉਂਦਾ ਰੱਖਣ ਵਿੱਚ, ਕਿਉਂਕਿ ਮੇਰੇ ਮੇਰੀ ਕੋਈ ਆਸ ਉਮੀਦ ਨਹੀਂ ਸੀਗੀ ਮੈਂ ਕਦੇ ਜਿਉਂਦੀ ਵੀ ਰਹੂੰਗੀ।
ਹੂੰ। ਹੂੰ।
ਤਾਂ ਫਿਰ ਇੱਥੇ ਖੜਾ ਕਰਨ ਵਾਲੇ ਤੇ ਮੈਨੂੰ ਤੁਹਾਡੇ ਸਾਹਮਣੇ ਬਿਠਾਉਣ ਵਾਲੇ ਮੇਰਾ ਮਾਂ ਪਿਓ ਤੇ ਮੇਰਾ ਹਸਬੈਂਡ ਹੀ ਆ।
ਹੂੰ। ਹਸਬੈਂਡ ਉਹੀ ਜਿਹਨੇ ਪਹਿਲਾਂ ਵਿਸ਼ਵਾਸ ਨਹੀਂ ਕੀਤਾ, ਉਸ ਤੋਂ ਬਾਅਦ ਤੁਹਾਡਾ ਸਾਥ ਦੇਣ ਲੱਗੇ?
ਹਾਂਜੀ। ਹਾਂਜੀ ਹਾਂਜੀ।
ਹੂੰ।
ਇਹੋ ਜਿਹਾ ਫਿਰ ਕੀ ਬਦਲਾਅ ਆਇਆ, ਕੀ ਸੋਚ ਉਹਨਾਂ ਦੇ ਮਨ ਚ ਆਇਆ ਵੀ ਜਿਹੜਾ ਤੁਹਾਡੇ ਤੇ ਵਿਸ਼ਵਾਸ ਕਰਨ ਲੱਗ ਗਏ?
ਵਿਸ਼ਵਾਸ ਇਸ ਕਰਕੇ ਕਰਨ ਲੱਗੇ ਕਿਉਂਕਿ ਇਹਨਾਂ ਨੂੰ ਉਹਨਾਂ ਨੇ ਇਹ ਯਕੀਨ ਦਿਵਾਤਾ ਸੀ ਕਿ ਇਹਨੇ ਕਦੇ ਸੁਧਰਨਾ ਨਹੀਂ।
ਹੂੰ।
ਤਾਂ ਉਹਨਾਂ ਨੇ ਇਹ ਮਨ 'ਚ ਰੱਖ ਕੇ ਕੀਤਾ ਵੀ ਇਹਨੇ ਕਦੇ ਸੁਧਰਨਾ ਨਹੀਂ, ਹਨਾ। ਤਾਂ ਉਹਨਾਂ ਨੂੰ ਲੱਗਿਆ ਵੀ ਇਹਨੇ ਤਾਂ ਕਦੇ ਸੁਧਰਨਾ ਹੀ ਨਹੀਂ, ਇਹ ਤਾਂ ਕਦੇ ਸਹੀ ਹੋ ਹੀ ਨਹੀਂ ਸਕਦੀ।
ਹੂੰ।
ਤਾਂ ਫਿਰ ਮੈਂ ਵੀ ਆਖਿਆ ਵੀ ਚੱਲ ਕੋਈ ਨਹੀਂ, ਇਹਨਾਂ ਦੀ ਮਰਜ਼ੀ, ਕਦੇ ਨਾ ਕਦੇ ਤਾਂ।
ਇਹੋ ਜਿਹਾ ਕੀ ਕਰਦੇ ਸੀ ਜਿਹੜਾ ਤੁਹਾਡੇ ਸਾਰਿਆਂ ਨੂੰ ਲੱਗਦਾ ਸੀ ਵੀ ਤੁਸੀਂ ਸੁਧਰ ਨਹੀਂ ਸਕਦੇ? ਤੁਹਾਡੇ 'ਚ ਕੀ ਕਸੂਰ ਸੀ? ਹੋਊਗਾ ਤਾਂ ਸਹੀ ਕੁਛ ਤਾਂ।
ਮੇਰੇ 'ਚ ਕਸੂਰ ਇਹੀ ਸੀ, ਮੇਰੇ 'ਚ ਕਸੂਰ ਇਹੀ ਸੀ ਵੀ ਜਦੋਂ ਮੈਨੂੰ ਕੁਝ ਕਹਿੰਦੇ ਸੀ ਮੈਂ ਬੋਲਦੀ ਸੀ, ਹਨਾ, ਉਹਨਾਂ ਨੂੰ।
ਹੂੰ। ਹੂੰ।
ਤਾਂ ਜਿਵੇਂ ਉਹ ਮੈਨੂੰ ਅੱਗੋਂ ਕਹਿੰਦੇ, ਕਿਉਂਕਿ ਮੈਨੂੰ ਇੰਨੀ ਕੋਈ ਸਮਝ ਨਹੀਂ ਸੀਗੀ ਵੀ ਮੈਂ ਇਹਨਾਂ ਨੂੰ ਅੱਗੋਂ ਮੁੜ ਕੇ ਜਵਾਬ ਦੇਣਾ ਕਿ ਨਹੀਂ ਦੇਣਾ, ਕਿਉਂਕਿ ਜੇ ਮੈਨੂੰ ਉਹ ਕੋਈ ਐਵੇਂ ਦੀ ਕੋਈ ਗੱਲ ਕਹਿੰਦੇ ਸੀ ਤਾਂ ਮੈਂ ਉਹਨਾਂ ਨੂੰ ਮੋੜ ਕੇ ਜਵਾਬ ਦਿੰਦੀ ਸੀ।
ਪਲਟ ਕੇ ਜਵਾਬ ਦਿੰਦੇ ਸੀ। ਹੂੰ। ਲੜਾਕੇ ਸੀ ਤੁਸੀਂ ਮਤਲਬ।
ਹਾਂਜੀ, ਕਿਉਂਕਿ ਫਿਰ ਵੀ ਲਾਡਲੇ ਤਾਂ ਹੁਣ ਤੁਹਾਨੂੰ ਪਤਾ ਕਿਵੇਂ ਦੇ ਹੁੰਦੇ ਆ, ਹਨਾ।
ਹੂੰ। ਹੂੰ। ਇਸ ਕਰਕੇ ਤੁਸੀਂ ਜਵਾਬ ਦਿੰਦੇ ਰਹੇ, ਉਹ ਲੜਾਈ ਵੱਧ ਜਾਂਦੀ ਹੈ ਨਾ।
ਹਾਂਜੀ।
ਸ਼ਾਇਦ ਕਿਤੇ ਸਹਿਣਸ਼ੀਲਤਾ ਹੁੰਦੀ ਜਾਂ ਥੋੜੀ ਹੁੰਦਾ ਤਾਂ ਇਹ ਮਾਹੌਲ ਨਾ ਬਣਦਾ।
ਹਾਂਜੀ ਹਾਂਜੀ, ਕਿਉਂਕਿ ਸਾਡੇ ਘਰੇ ਪਹਿਲਾਂ ਲੜਾਈ ਤਾਂ ਮੇਨ ਕੰਮ ਤੋਂ ਹੀ ਪੈਂਦੀ ਰਹੀ ਹੈ, ਕਿਉਂਕਿ ਮੈਨੂੰ ਕੰਮ ਨਹੀਂ ਕਰਨਾ ਆਉਂਦਾ ਸੀ।
ਹੂੰ। ਹੂੰ।
ਤਾਂ ਇਹ ਕਹਿੰਦੇ ਸੀ ਇਹ ਕੰਮ ਨਹੀਂ ਕਰਦੀ। ਮੈਂ ਪਹਿਲੇ ਦਿਨ ਤੋਂ ਹੀ ਸੌਣ ਨਾਲ ਥੋੜ੍ਹਾ ਜਿਹਾ ਜ਼ਿਆਦਾ ਲਗਾਵ ਰੱਖਦੀ ਹਾਂ।
ਹੂੰ।
ਤੇ ਇਹ ਕਹਿੰਦੇ ਸੀ ਤਾਂ ਸੌਂ ਜਾਂਦੀ ਹੈ, ਤਾਂ ਸੁੱਤੀ ਰਹਿੰਦੀ ਹੈ, ਇਹ ਤਾਂ ਕੋਈ ਕੰਮ ਹੀ ਨਹੀਂ ਕਰਦੀ।
ਵਿਆਹ ਕਰਨ ਵੇਲੇ ਤੁਹਾਡੇ ਮਾਪਿਆਂ ਨੇ ਇਹਨਾਂ ਦੇ ਮਾਪਿਆਂ ਨੂੰ ਨਹੀਂ ਦੱਸਿਆ ਵੀ ਬਈ ਕੁੜੀ ਦੀ ਉਮਰ ਹਜੇ ਸਤਾਰਾਂ ਸਾਲ ਆ, ਵੀ ਇਹਨੂੰ ਆਉਂਦਾ ਜਾਂਦਾ ਕੱਖ ਨਹੀਂ?
ਹਾਂਜੀ, ਦੱਸਿਆ ਸੀ ਇਹਨਾਂ ਨੂੰ, ਕਿਉਂਕਿ ਪਹਿਲਾਂ ਮੇਰਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਕਿਹਾ ਸੀ ਪੰਜ ਸਾਲ ਰੁਕ ਕੇ ਵਿਆਹ ਕਰਾਂਗੇ ਅੰਗੇਜਮੈਂਟ ਤੋਂ ਬਾਅਦ।
ਹੂੰ। ਹੂੰ।
ਇਹ ਕਹਿੰਦੇ ਵੀ ਨਹੀਂ, ਅਸੀਂ ਇੰਨਾ ਚਿਰ ਰੁਕਣਾ ਨਹੀਂ। ਫਿਰ ਉਹ ਕਹਿੰਦੇ ਵੀ ਅਸੀਂ ਅਠਾਰਾਂ ਸਾਲ ਤੋਂ ਪਹਿਲਾਂ ਵਿਆਹ ਕਰ ਦਿੰਦੇ ਹਾਂ, ਵੀ ਕੁੜੀ ਸਤਾਰ੍ਹਵੇਂ ਸਾਲ 'ਚ ਆ। ਉਹ ਕਹਿੰਦੇ ਵੀ ਸਾਨੂੰ ਮਨਜ਼ੂਰ ਆ।
ਹੂੰ।
ਤੇ ਫਿਰ ਉਸ ਤੋਂ ਬਾਅਦ ਫਿਰ ਬਾਕੀ ਹਨਾ ਅਗਲੇ ਦੇ ਮਨ ਦਾ ਨਹੀਂ ਪਤਾ ਹੁੰਦਾ ਹੈਗਾ ਵੀ ਕਦੋਂ ਕਿੱਥੇ ਬਦਲ ਜਾਣਾ, ਕਿਉਂਕਿ ਲੈਣ ਵੇਲੇ ਤਾਂ ਅਗਲਾ ਸਾਰੇ ਹੀ ਕਹਿੰਦੇ ਹੁੰਦੇ ਆ ਵੀ ਸਾਨੂੰ ਮਨਜ਼ੂਰ ਆ, ਫਿਰ ਬਾਅਦ ਚੋਂ ਅਗਲੇ ਦਾ ਕੀ ਮਨ ਹੋ ਜਾਣਾ ਹੈਗਾ ਇਹ ਕੌਣ ਜਾਣਦਾ।
ਹੂੰ। ਹੂੰ। ਬਾਅਦ ਚ ਮਾਹੌਲ ਬਦਲਦਾ ਰਿਹਾ।
ਹਾਂਜੀ।
ਹੂੰ। ਜਦੋਂ ਫਿਰ ਮਾਹੌਲ ਬਦਲਿਆ, ਅਚਾਨਕ ਬਦਲ ਲਿਆ, ਫਿਰ ਤੁਹਾਡੇ ਮਨ ਤੇ ਕੀ ਫੀਲ, ਤੁਸੀਂ ਕੀ ਮਹਿਸੂਸ ਕੀਤਾ?
ਮਹਿਸੂਸ ਤਾਂ ਬਸ ਕੀ ਕਰਨਾ ਜੀ, ਫਿਰ ਮੈਂ ਇਹਨਾਂ ਨੂੰ ਕਹਿ ਤਾ ਵੀ ਚਲੋ, ਮੈਂ ਇੱਕ ਦੌਰ 'ਤੇ ਇਹਨਾਂ ਨੂੰ ਕਹਿ ਤਾ ਸੀ ਵੀ ਚਲੋ ਜੇ ਤੁਹਾਡਾ ਜੀਅ ਕਰਦਾ ਨਾ ਵੀ ਮੇਰਾ ਸਿਰ ਤੇ ਤੁਹਾਡੀਆਂ ਜੁੱਤੀਆਂ, ਵੀ ਜੇ ਤੁਹਾਡਾ ਇਹ ਵੀ ਮਨ ਕਰਦਾ ਵੀ ਇਹ ਵੀ ਕਰ ਸਕਦੇ ਹੋ ਤੁਸੀਂ, ਹਨਾ।
ਹੂੰ।
ਪਰ ਨਹੀਂ, ਫਿਰ ਵੀ ਇਹਨਾਂ ਨੇ ਮੈਨੂੰ ਟੌਰਚਰ ਕਰਨਾ ਹੀ ਸਹੀ ਸਮਝਿਆ, ਇਹਨਾਂ ਨੇ ਫਿਰ ਵੀ ਨਹੀਂ ਮੰਨੀ ਗੀ।
ਹੂੰ।
ਫਿਰ ਬਾਕੀ ਹੁਣ ਸਾਡੇ ਸ਼ਰੀਕੇ 'ਚ ਤਾਂ ਮੇਰੀ ਕੋਈ ਏਡੀ ਖਾਸ ਬਣਦੀ ਨਹੀਂ, ਇਹ ਜਾਂਦੇ ਆਉਂਦੇ ਹੈਗੇ, ਆਪਾਂ ਤਾਂ ਇਹਨਾਂ ਨੂੰ ਕਹਿ ਛੱਡਿਆ ਵੀ ਤੁਸੀਂ ਸੁੱਖ 'ਚ ਜਾਓ, ਦੁੱਖ 'ਚ ਜਾਓ, ਪਰ ਮੇਰੇ ਮੈਂ ਸੁੱਖ ਦੁੱਖ 'ਚ ਉਸੇ 'ਚ ਜਾਊਂ ਜਿਹੜਾ ਮੇਰੇ ਨਾਲ ਖੜਾ ਹੋਇਆ, ਪਰ ਮੇਰੇ ਨਾਲ ਕੋਈ ਨਹੀਂ ਸੀਗਾ।
ਹੂੰ। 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 ਉਹ ਜਿਹਾ ਕਿਹੜਾ ਟੌਰਚਰ ਹੁੰਦਾ ਰਿਹਾ ਜਿਹੜਾ ਤੁਸੀਂ ਐਕਸਪਲੇਨ ਕਰ ਸਕਦੇ ਹੋ ਤਾਂ ਜ਼ਰੂਰ ਦੱਸੋ।
ਟੌਰਚਰ ਤਾਂ ਜੀ ਬਸ ਜਦੋਂ ਪਹਿਲਾਂ ਹਨਾ ਘਰਦਿਆਂ ਨੇ ਬੋਲਣਾ ਸਟਾਰਟ ਕੀਤਾ ਚੰਗਾ ਮਾੜਾ, ਤਾਂ ਫਿਰ ਬਾਹਰੋਂ ਤਾਂ ਅਗਲਾ ਬੋਲਣ ਲੱਗ ਹੀ ਜਾਂਦਾ।
ਹੂੰ।
ਪਹਿਲਾਂ ਘਰ ਤੋਂ ਸਟਾਰਟ ਹੋਈ ਜਰਨੀ ਮੇਰੀ ਹਨਾ, ਘਰਦਿਆਂ ਨੇ ਬੋਲਣਾ ਸਟਾਰਟ ਕੀਤਾ, ਫਿਰ ਹੌਲੀ ਹੌਲੀ ਜਿਵੇਂ ਇਹਨਾਂ ਨੂੰ ਕੋਈ ਦੇਖਦਾ ਸੀ ਤਾਂ ਉਵੇਂ ਉਵੇਂ ਦੇਖਦੇ ਰਹੇ ਵੀ ਜਦੋਂ ਹਨਾ ਘਰ ਦਾ ਨਹੀਂ ਕੋਈ ਬਣਦਾ ਤਾਂ ਫਿਰ ਸਾਡੀ ਤਾਂ ਕੋਈ ਕੀ ਲੱਗਦੀ ਆ।
ਹੂੰ। ਹੂੰ।
ਫਿਰ ਇਹਦੇ ਚਾਚੇ ਤਾਏ ਸੀਗੇ, ਉਹਨਾਂ ਦੇ ਜਵਾਕ ਸੀਗੇ, ਉਹ ਬੋਲਣ ਲੱਗ ਜਾਂਦੇ, ਅਸੀਂ ਤੈਨੂੰ ਮਾਰ ਦੇਵਾਂਗੇ, ਐਂ ਕਰ ਦੇਵਾਂਗੇ।
ਹੂੰ। ਹੂੰ।
ਜੇ ਮੈਂ ਬਾਹਰ ਨਿਕਲਦੀ ਮੈਨੂੰ ਗਾਲਾਂ ਮੰਦੇ ਦੇਣੇ ਹਨਾ।
ਹੂੰ।
ਤਾਂ ਕਿ ਇਹਨਾਂ ਨੇ ਕੇਰਾਂ ਕੋਲੇ ਸੁਣ ਲੈਣੇ ਵੀ ਚੱਲ ਬੋਲਦੇ ਆ, ਮੇਰੇ ਮਗਰ ਕੋਈ ਨਹੀਂ ਬੋਲਦਾ ਸੀ, ਮੈਂ ਆਪ ਹੀ ਨਿਬੜਦੀ ਉਹਨਾਂ ਨਾਲ, ਜਿਵੇਂ ਵੀ ਨਿਬੜਦੀ, ਚੰਗਾ ਨਿਬੜਦੀ, ਮਾੜਾ ਨਿਬੜਦੀ, ਲੜ ਕੇ ਜਾਂ ਗਾਲਾਂ ਗਲੋਚਾਂ ਦੇ ਕੇ ਕੁਝ ਵੀ ਕਰਦੀ ਹੈ ਨਾ, ਮੈਂ ਆਪ ਹੀ ਬੋਲਣਾ, ਆਪ ਹੀ ਨਿਬੜਨਾ।
ਹੂੰ। ਹੂੰ। ਹੂੰ।
ਤਾਂ ਪਰ ਫਿਰ ਵੀ ਇੱਕ ਦਿਨ ਮੈਂ ਜਦੋਂ ਬਾਹਰ ਗਈ ਹੈ ਨਾ, ਤਾਂ ਮੇਰਾ ਤਾਇਆ ਸਹੁਰਾ ਮੈਨੂੰ ਗਾਲਾਂ ਮੰਦੇ ਦੇਣ ਲੱਗ ਗਿਆ।
ਹੂੰ।
ਤਾਂ ਕਿਤੇ ਮੇਰਾ ਹਸਬੈਂਡ ਬਾਹਰ ਹੀ ਖੜਾ ਸੀ ਤਾਂ ਇਹਨੇ ਸੁਣ ਲਿਆ, ਕਿਉਂਕਿ ਉਦੋਂ ਉਹਨੂੰ ਯਕੀਨ ਹੋ ਗਿਆ ਇਸ ਗੱਲ ਤੇ ਵੀ ਮੈਂ ਗਲਤ ਨਹੀਂ ਗੀ।
ਹੂੰ। ਹੂੰ।
ਤਾਂ ਇਹਨੇ ਜਦੋਂ ਆਪਣੇ ਕੰਨੀ ਸੁਣਿਆ ਹਨਾ ਵੀ ਉਹ ਬਿਨਾਂ ਗੱਲ ਤੋਂ ਇਹਨੂੰ ਮਾੜਾ ਚੰਗਾ ਕਹਿੰਦੇ ਆ, ਤਾਂ ਫਿਰ ਇਹਨੇ ਇੱਕ ਦਿਨ ਉਹਨੂੰ ਕਹਿ ਤਾ ਵੀ ਤੂੰ ਬਈ ਇਹਨੂੰ ਚੰਗਾ ਮਾੜਾ ਕਿਉਂ ਕਹਿਣਾ?
ਹੂੰ।
ਤਾਂ ਕਹਿੰਦਾ ਬਈ ਮੈਂ ਤਾਂ ਹੀ ਕਹੂੰਗਾ। ਫਿਰ ਕਹਿੰਦਾ ਤੂੰ ਹੁਣ ਕਹਿ ਕੇ ਦੇਖ ਹਨਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਜਦੋਂ ਇੱਕ ਇੱਕ ਦੋ ਤੇ ਮੇਰੇ ਹਸਬੈਂਡ ਨੇ ਹੱਥ ਵੀ ਚੱਕਿਆ ਵੀ ਤੁਸੀਂ ਇਹਨੂੰ ਚੰਗਾ ਮਾੜਾ ਕਿਉਂ ਕਹਿੰਦੇ ਹੋ, ਤਾਂ ਫਿਰ ਉਦੋਂ ਬਾਅਦ ਹੌਲੀ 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 ਸਾਰਿਆਂ ਨੂੰ ਅਕਲ ਆਉਂਦੀ ਗਈ।
ਹੂੰ। ਹੂੰ।
ਤਾਂ ਪਰ ਹੁਣ ਫਿਰ ਵੈਸੇ ਕਹਿੰਦੇ ਤਾਂ ਹੁਣ ਵੀ ਆ ਕਿ ਇਹਨੇ ਮਗਰ ਲਾ ਲਿਆ, ਪਰ ਮੈਂ ਆਪਦੇ ਮੂੰਹ ਨਾਲ ਕਹਿੰਦੀ ਵੀ ਮੈਂ ਕਿਸੇ ਨੂੰ ਮਗਰ ਨਹੀਂ ਲਾਇਆ ਹਨਾ।
ਹੂੰ। ਹੂੰ।
ਜਦੋਂ ਮੈਂ ਕੁਝ ਮਾੜਾ ਕਰਦੀ ਨਹੀਂ ਗੀ ਤਾਂ ਮੇਰਾ ਵਾਹਿਗੁਰੂ ਤਾਂ ਮੇਰਾ ਸਾਥ ਦੇਊਗਾ ਹੀ।
ਹੂੰ।
ਤਾਂ ਮੈਂ ਮੈਂ ਕਿਸੇ ਨੂੰ ਮਗਰ ਨਹੀਂ ਲਾਇਆ, ਕਿਉਂਕਿ ਇਹਨੂੰ ਪਤਾ ਲੱਗ ਗਿਆ ਵੀ ਮੈਂ ਗਲਤ ਨਹੀਂ ਸੀਗੀ ਉਦੋਂ, ਮੈਨੂੰ ਜਾਣ ਕੇ ਗਲਤ ਬਣਾਇਆ ਗਿਆ।
ਹੂੰ। ਹੂੰ। ਜਦੋਂ ਭੈਣੇ ਵੀ ਜਦੋਂ ਘਰੋਂ ਹੀ ਕਰੈਕਟਰ ਤੇ ਸ਼ੱਕ ਉੱਠਣ ਲੱਗ ਜੇ, ਉਂਗਲ ਉੱਠਣ ਲੱਗ ਜੇ, ਫਿਰ ਬਾਹਰਲਿਆਂ ਨੂੰ ਤਾਂ ਸੌਖਾ ਹੁੰਦਾ, ਫਿਰ ਤਾਂ ਲੱਗਦਾ ਵੀ ਪਿੰਡ 'ਚ ਵੀ ਲੋਕ ਫਿਰ ਇਹੋ ਜਿਹਾ ਤੁਹਾਨੂੰ ਉਸ ਨਜ਼ਰ ਨਾਲ ਦੇਖਣ ਲੱਗ ਗਏ ਹੋਣੇ ਆ ਵੀ ਬਈ ਸ਼ਾਇਦ ਇਹਦਾ ਕਰੈਕਟਰ ਗਲਤ ਹੀ ਆ।
ਹਾਂਜੀ। ਹਾਂਜੀ। ਪਰ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਸੀ ਮੈਂ ਆਪਣੇ ਘਰੇ ਪੈਰ ਲਾਏ ਆ, ਇੰਨਾ ਕੁਝ ਬਰਦਾਸ਼ਤ ਕਰਕੇ ਵੀ, ਪਰ ਮੇਰਾ ਪਿੰਡ ਵੀ ਜਾਣਦਾ, ਤਾਂ ਮੇਰਾ ਹੁਣ ਆਂਢ ਗੁਆਂਢ ਵੀ ਜਾਣਦਾ ਗਾ ਕਿ ਮੈਂ ਆਪਣੀ ਜਗ੍ਹਾ 'ਤੇ ਸਹੀ ਸੀ।
ਹੂੰ। ਹੂੰ।
ਤਾਂ ਮੇਰੇ ਵੈਸੇ ਪਿੰਡ 'ਚ ਤਾਂ ਮੇਰਾ ਇੰਨਾ ਕੁ ਸਿੰਬਲ ਬਣਿਆ ਹੋਇਆ ਕਿ ਕੋਈ ਮੈਨੂੰ ਮਾੜਾ ਕਹਿੰਦਾ ਨਹੀਂ।
ਹੂੰ।
ਮੈਂ ਜਿੱਥੇ ਜਾਂਦੀ ਹਾਂ ਹੱਸ ਕੇ ਬੁਲਾਉਂਦੇ ਆ ਹਨਾ, ਜੀ ਕਹਿ ਕੇ ਬੁਲਾਉਂਦੇ ਆ, ਹੱਸਮੁੱਖ ਚਿਹਰਾ ਵਧੀਆ, ਸਾਰੇ ਕਹਿ ਦਿੰਦੇ ਆ ਵੀ ਇਹੋ ਜਿਹੀ ਬੁੜੀ ਨਹੀਂ ਕੋਈ ਹੈਗੀ।
ਹੂੰ। ਭੈਣੇ ਜਦੋਂ ਤੁਹਾਡਾ ਜਦੋਂ ਘਰ ਦੇ ਹਾਲਾਤ ਵੇਖੇ ਅਸੀਂ ਵੇਖੇ, ਘਰ ਦੇ ਹਾਲਾਤ ਵੀ ਛੱਤ ਦੇ ਨਾਂ ਤੇ ਵੀ ਕੁਛ ਨਹੀਂ ਹੈਗਾ ਹਨਾ, ਤੇ ਇੰਨੇ ਫਿਰ ਮੁਸ਼ਕਲ ਹਾਲਾਤਾਂ 'ਚ ਵੀ ਇੰਨੇ ਤੁਸੀਂ ਹਾਲਾਤ ਤੁਹਾਡੇ ਮਾਨਸਿਕ ਤੌਰ ਤੇ ਵੀ ਮੁਸ਼ਕਲ ਰਹੇ ਤੇ ਆਰਥਿਕ ਤੌਰ ਵਾਲੇ ਤੇ ਵੀ, ਜਿਹੜਾ ਕਹਿੰਦੇ ਵੀ ਰਾਤ ਨੂੰ ਬੰਦੇ ਨੇ ਇੱਕ ਆਰਾਮ ਦੀ ਨੀਂਦ ਸੌਣਾ, ਉਹ ਵੀ ਨਹੀਂ ਹੈ ਤੁਹਾਡੇ ਕੋਲ।
ਹਾਂਜੀ। ਹਾਂਜੀ।
ਫਿਰ ਇੰਨੇ ਮੁਸ਼ਕਲ ਹਾਲਾਤਾਂ 'ਚ ਜ਼ਿੰਦਗੀ ਜੀ ਜੀਣ ਦਾ ਹੌਸਲਾ ਕਿਵੇਂ ਆਉਂਦਾ?
ਹੌਸਲਾ ਆਉਂਦਾ, ਫਿਰ ਐਂ ਸੋਚ ਲਈਦਾ ਵੀ ਜੇ ਹੁਣ ਕਮਾਉਂਦੇ ਹਾਂ ਤਾਂ ਬਣਾਵਾਂਗੇ।
ਹੂੰ।
ਤਾਂ ਪਰ ਅੱਜ ਜੋ ਧੱਕੇ ਖਾ ਰਹੇ ਹਾਂ ਤਾਂ ਕੱਲ੍ਹ ਨੂੰ ਐਸ਼ ਵੀ ਤਾਂ ਆਪੇ ਹੀ ਕਰਨੀ ਆ ਹਨਾ।
ਹੂੰ।
ਪਰ ਫਿਰ ਵੀ ਐਂ ਸੋਚ ਲਈਦਾ ਵੀ ਚੱਲ ਆਪ ਤਾਂ ਹੁਣ ਔਖੇ ਹੋਏ ਹੀ ਹੋਏ ਆ, ਤੇ ਜਿਹੜੀ ਹੁਣ ਗਾਂਹ ਆਪਣੀ ਜਨਰੇਸ਼ਨ ਆ ਉਹ ਤਾਂ ਸੌਖੀ ਰਵੇ।
ਹੂੰ। ਹੂੰ।
ਆਪ ਤਾਂ ਹੁਣ ਜਿੰਨੀ ਕੁ ਕੱਢ ਲਈ, ਚਲੋ ਉਹ ਜਿਹੇ ਸਮੇਂ 'ਚ ਹਾਲਾਤ ਨਹੀਂ ਸੀਗੇ ਉਹੋ ਜਿਹੇ, ਪਰ ਹੁਣ ਅੱਜ ਕੱਲ੍ਹ ਤਾਂ ਹਰ ਇੱਕ ਚੰਗਾ ਲੀੜਾ ਮੰਗਦਾ, ਚੰਗਾ ਘਰ-ਬਾਰ ਮੰਗਦਾ, ਚੰਗਾ ਹਸਬੈਂਡ ਪ੍ਰੈਫਰ ਕਰਦਾ ਹਨਾ।
ਹੂੰ। ਹੂੰ।
ਪਰ ਆਪਾਂ ਨੂੰ ਮੈਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਮੈਨੂੰ ਲੱਗਦਾ ਵੀ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਲਈ ਕੁਝ ਕਰ ਸਕਦੀ ਹਾਂ।
ਹੂੰ। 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 ਕਦੇ ਐਂ ਤਾਂ ਨਹੀਂ ਮਨ ਚ ਆਇਆ ਵੀ ਮੈਂ ਤਾਂ ਦਸ ਬਾਰਾਂ ਪੜ੍ਹੀ ਆ, ਮੇਰਾ ਘਰ ਵਾਲਾ ਅਨਪੜ੍ਹ ਆ, ਵੀ ਇਸ ਲਈ ਵੀ ਸ਼ਾਇਦ ਵੀ ਤੁਹਾਡਾ ਹੈਵੀ ਹੋ ਰਹਿੰਦੇ ਹੋਵੋ ਇਹਨਾਂ ਤੇ ਵੀ ਬਈ ਤੈਨੂੰ ਤਾਂ ਪਤਾ ਕੁਛ ਨਹੀਂ, ਮੈਨੂੰ ਸਾਰਾ ਕੁਛ ਪਤਾ?
ਨਹੀਂ ਨਹੀਂ, ਫਿਲਹਾਲ ਤਾਂ ਮੈਂ ਸਾਰਾ ਕੁਛ ਆਪਦੇ ਹਸਬੈਂਡ ਨੂੰ ਪੁੱਛ ਕੇ ਹੀ ਕਰਦੀ ਹਾਂ।
ਹੂੰ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਗੀ, ਪਰ ਫਿਰ ਵੀ ਜੇ ਉਹਨਾਂ ਨੂੰ ਜਾਂ ਕਿਸੇ ਹੋਰ ਨੂੰ ਲੱਗਦਾ ਤਾਂ ਉਹ ਉਹਨਾਂ 'ਤੇ ਡਿਪੈਂਡ ਕਰਦਾ ਹਨਾ, ਪਰ ਮੈਨੂੰ ਨਹੀਂ ਲੱਗਦਾ ਵੀ ਜਾਂ ਪਰ ਮੈਂ ਤਾਂ ਨਹੀਂ, ਮੈਂ ਮੇਰੇ ਮਨ 'ਚ ਤਾਂ ਨਹੀਂ ਕਦੇ ਇਸ ਗੱਲ ਨੂੰ ਲੈ ਕੇ ਆਇਆ।
ਹੂੰ। ਹੂੰ।
ਪਰ ਮੈਂ ਤਾਂ ਇੱਕ ਦੋ ਵਾਰੀ ਲੜੀ ਵੀ ਆ ਹਨਾ ਕਿਸੇ ਨਾਲ, ਕਿਉਂਕਿ ਅਸੀਂ ਇੱਕ ਵਾਰ ਗਏ ਕਿਤੇ ਤਾਂ ਮੈਂ ਸਿਗਨੇਚਰ ਕੀਤੇ ਤਾਂ ਮੇਰੇ ਘਰ ਵਾਲੇ ਨੇ ਅੰਗੂਠਾ ਲਾਇਆ, ਤਾਂ ਬੋਲਣ ਲੱਗ ਗਏ ਤੇਰੇ ਘਰ ਵਾਲੇ ਨੇ ਤਾਂ ਇੰਗਲਿਸ਼ 'ਚ ਸਿਗਨੇਚਰ ਕਰਤੇ, ਤੂੰ ਅੰਗੂਠਾ ਲਾਇਆ।
ਹੂੰ। ਹੂੰ।
ਤੇ ਮੈਂ ਕਿਹਾ ਕੀ ਗੱਲ ਬਈ, ਰੋਟੀ ਤਾਂ ਮੈਨੂੰ ਖਵਾ ਕੇ ਹੀ ਪਾਉਂਦਾ, ਜੇ ਅੰਗੂਠਾ ਲਾਉਂਦਾ ਤਾਂ ਉਸ ਤੋਂ ਤੁਹਾਨੂੰ ਤਾਂ ਕੋਈ ਦਿੱਕਤ ਨਹੀਂ, ਤੁਸੀਂ ਜਿਹੜਾ ਕੰਮ ਕਰਵਾਉਣਾ ਕਰਵਾਓ, ਬਸ ਠੀਕ ਆ।
ਹੂੰ। ਹੂੰ ਹੂੰ ਇਹ ਫਿਰ ਇਹਨਾਂ ਦੇ ਮਨ ਚ ਆਉਂਦਾ ਸੀ, ਕੰਪਲੈਕਸ ਆਉਂਦਾ ਸੀਗਾ ਵੀ ਮੈਂ ਅਨਪੜ੍ਹ ਹਾਂ, ਮੇਰੀ ਘਰ ਵਾਲੀ ਸਾਈਨ ਕਰਦੀ ਹੈ?
ਇਹ ਤਾਂ ਹੁਣ ਵੀ ਕਹਿ ਦਿੰਦੇ ਆ ਵੀ ਮੈਂ ਤਾਂ ਅੰਗੂਠਾ ਛਾਪ ਆ, ਕਹਿੰਦਾ ਤੂੰ ਮੈਨੂੰ ਕਿਤੇ ਲੈ ਕੇ ਨਾ ਜਾਇਆ ਕਰ।
ਹੂੰ ਹੂੰ
ਮੈਂ ਕਹਿੰਦੀ ਹਾਂ ਕਿਉਂ, ਕਾਹਤੋਂ ਨਾ ਲੈ ਕੇ ਜਾ? ਹੋਰ ਉੱਥੇ ਕਹਿੰਦਾ ਬੇਇੱਜ਼ਤੀ ਹੋ ਜਾਂਦੀ, ਮੈਂ ਅੰਗੂਠਾ ਲਾ ਦੇਣਾ, ਤੂੰ ਸਾਈਨ ਕਰ ਦਿੰਦੀ ਆ।
ਹੂੰ
ਤੇ ਮੈਂ ਕਹਿੰਦੀ ਹਾਂ ਕਿਉਂ, ਫਿਰ ਵੀ ਅਨਪੜ੍ਹ ਵੀ ਤਾਂ ਬੰਦੇ ਹੀ ਆ, ਜਿਹੜੇ ਪਹਿਲਾਂ ਪੜ੍ਹਦੇ ਨਹੀਂ ਸੀ ਉਹ ਜਿਉਂਦੇ ਨਹੀਂ ਸੀ?
ਹੂੰ
ਹੁਣ ਉਹ ਵੀ ਤਾਂ ਬੰਦੇ ਸੀ ਸਗੋਂ, ਉਹ ਤਾਂ ਪੜ੍ਹੇ ਲਿਖਿਆਂ ਨਾਲੋਂ ਜ਼ਿਆਦਾ ਵਧੀਆ ਲਾਈਫ 'ਚ ਰਹਿੰਦੇ ਸੀਗੇ।
ਹੂੰ
ਤੇ ਇਹ ਤਾਂ ਹੁਣ ਵੀ ਮੈਨੂੰ ਕਹਿ ਦਿੰਦੇ ਆ ਕਦੇ ਕਤਾਈ ਬੋਲ ਕੇ, ਤਾਂ ਪਰ ਫਿਰ ਵੀ ਕਹਿ ਦਈਦਾ ਚੱਲ ਕੋਈ ਨਾ।
ਤੁਸੀਂ ਘੁੱਗੀ ਮਾਰਨੀ ਨਹੀਂ ਸਿਖਾਈ?
ਨਹੀਂ, ਇਹਨਾਂ ਨੂੰ ਆਉਂਦੀ ਨਹੀਂ, ਇਹ ਪੈਨ ਵੀ ਨਹੀਂ ਫੜਦੇ।
ਤੁਸੀਂ ਸਿਖਾ ਦਿਓ ਨਾ ਵੀ ਬਈ ਇੰਨਾ ਕੁ ਕਰ ਦਿਆ ਕਰ।
ਇਹ ਇੰਟਰਸਟ ਨਹੀਂ ਰੱਖਦੇ ਇਹਨਾਂ ਚੀਜ਼ਾਂ 'ਚ।
ਹੂੰ, ਕੋਸ਼ਿਸ਼ ਕੀਤੀ ਤੁਸੀਂ?
ਕੋਸ਼ਿਸ਼ ਤਾਂ ਬਹੁਤ ਵਾਰ ਕੀਤੀ ਹੈ, ਮੈਂ ਸਪੈਲਿੰਗ ਵੀ ਪਾ ਪਾ ਦਿਖਾ ਦਿੰਦੀ ਹਾਂ, ਪਰ ਨਹੀਂ, ਇਹ ਕਹਿੰਦੇ ਮੈਥੋਂ ਨਹੀਂ ਕੰਜਰਖਾਨਾ ਹੁੰਦਾ।
ਹੂੰ। ਬੱਚੇ ਕਿੰਨੇ ਭੈਣੇ ਤੁਹਾਡੇ?
ਮੇਰੇ ਦੋ ਬੱਚੇ ਜੀ।
ਹੂੰ ਕਿਵੇਂ ਉਹਨਾਂ ਦੇ ਫਿਊਚਰ ਬਾਰੇ ਕੀ ਸੋਚਿਆ?
ਫਿਊਚਰ ਬਾਰੇ ਬਸ ਇਹੀ ਸੋਚਦੇ ਆ ਵੀ ਹੁਣ ਆਪੇ ਕੰਮ ਕਰੀਏ, ਕੋਈ ਘਰ-ਬਾਰ ਬਣਾਈਏ, ਹਨਾ।
ਹੂੰ
ਤਾਂ ਵੀ ਯਾਨੀ ਕਿ ਅੱਜ ਜੇ ਘਰ-ਬਾਰ ਚੰਗਾ ਹੋਊਗਾ ਤਾਂ ਫੇਰ ਹੀ ਉਹਨਾਂ ਦੀ ਸੋਚ ਚੰਗੀ ਰਹੂਗੀ।
ਹੂੰ
ਤਾਂ ਜੇ ਹੁਣ ਘਰ-ਬਾਰ ਹੀ ਨਾ ਕੋਈ ਢੰਗ ਦਾ ਰਿਹਾ ਜਾਂ ਸਾਡੇ ਵਿੱਚ ਹੀ ਇਹੀ ਪ੍ਰੋਬਲਮਾਂ ਚੱਲਦੀਆਂ ਰਹੀਆਂ ਇੱਕ ਦੂਜੇ ਨੂੰ ਲੈ ਕੇ ਚੰਗੀਆਂ ਮਾੜੀਆਂ, ਤਾਂ ਫਿਰ ਉਹਨਾਂ 'ਤੇ ਤਾਂ ਅਸਰ ਪੈਣਾ ਹੀ ਪੈਣਾ।
ਹੂੰ
ਤਾਂ ਫਿਰ ਉਹ ਸਾਡੇ ਲਈ ਕੱਲ੍ਹ ਨੂੰ ਚੰਗਾ ਨਹੀਂ ਕਰ ਸਕਦੇ।
ਹੂੰ
ਅਸੀਂ ਕਹਿ ਦਿੰਦੇ ਹਾਂ ਵੀ ਘਰ-ਬਾਰ ਬਣਾਈਏ, ਚੱਲ ਘਰ-ਬਾਰ ਤਾਂ ਚੱਲ ਬਣਨਾ ਬਣ ਹੀ ਜਾਣਾ, ਪਰ ਉਹਨਾਂ 'ਚ ਹੈ ਨਾ ਵੀ ਬੱਚਿਆਂ 'ਚ ਰਹੀਏ ਤਾਂ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਉਹ ਕੱਲ੍ਹ ਨੂੰ ਆਪਣੇ 'ਚ ਰਹਿ ਸਕਣ।
ਹੂੰ ਜਦੋਂ ਤੁਹਾਨੂੰ ਬੱਚੇ ਤੋਂ ਵੱਖ ਕੀਤਾ ਗਿਆ, ਫਿਰ ਤੁਹਾਡੇ ਹਾਲਾਤ ਕਿਹੋ ਜਿਹੇ ਸੀ?
ਬਹੁਤ ਔਖੀ ਕੰਡੀਸ਼ਨ ਸੀ ਜੀ, ਮੈਂ ਬਹੁਤ ਔਖੀ ਹੈਂਡਲ ਕੀਤੀ ਆ, ਕਿਉਂਕਿ ਮੈਨੂੰ ਮੇਰੀ ਭੂਆ ਲੈ ਗਈ ਹੈ ਨਾ, ਮੇਰੇ ਪਿੰਡ ਪਹਿਲਾਂ ਮੇਰੇ ਪਿੰਡ ਵਾਲੇ ਮੈਨੂੰ ਇਹਨਾਂ ਕੋਲੋਂ ਲੈ ਗਏ।
ਹੂੰ ਹੂੰ
ਇਹਨਾਂ ਨੇ ਰਾਤ ਨੂੰ ਮੈਨੂੰ ਘਰੋਂ ਕੱਢਿਆ ਜਦੋਂ ਮੇਰਾ ਇੱਕ ਬੱਚਾ ਇੱਥੇ ਰੱਖਿਆ ਗਿਆ, ਇੱਕ ਮੇਰੇ ਨਾਲ ਦਿੱਤਾ ਗਿਆ, ਕਿਉਂਕਿ ਰੱਖ ਤਾਂ ਇਹ ਦੂਜੇ ਵੀ ਲੈਂਦੇ, ਕਿਉਂਕਿ ਉਹ ਛੋਟਾ ਸੀ, ਉਹ ਰਹਿੰਦਾ ਨਹੀਂ ਸੀ ਮੈਥੋਂ ਬਿਨਾਂ।
ਹੂੰ
ਫਿਰ ਅਗਲੇ ਦਿਨ ਹੀ ਮੈਨੂੰ ਮੇਰੀ ਭੂਆ ਲੈ ਗਈ। ਇਹਨਾਂ ਨੇ ਕਿਤੇ ਫੋਨ ਕੀਤਾ ਮੇਰੇ ਘਰਦਿਆਂ ਨੂੰ ਵੀ ਅਸੀਂ ਤਾਂ ਆਉਂਦੇ ਹਾਂ ਤੁਹਾਡੇ ਕੋਲੇ, ਉਹ ਕਹਿੰਦੇ ਵੀ ਤੁਸੀਂ ਨਾ ਆਇਓ ਬਈ, ਵੀ ਉਹ ਤਾਂ ਇੱਥੇ ਹੈ ਨਹੀਂ।
ਹੂੰ
ਤਾਂ ਇੱਥੇ ਇਹਨਾਂ ਨੇ ਮੇਰੇ ਸਾਰੇ ਪਿੰਡ ਸਿੰਬਲ ਬਣਾਤਾ ਵੀ ਉਹ ਤਾਂ ਭੱਜ ਗਈ।
ਹੂੰ
ਤਾਂ ਫਿਰ ਸਾਰੇ ਕਹਿੰਦੇ ਰਹੇ, ਕਿਉਂਕਿ ਮੈਂ ਇਹਨਾਂ ਨਾਲ ਦਸ ਬਾਰਾਂ ਦਿਨ ਗੱਲ ਨਹੀਂ ਕੀਤੀ, ਕਿਉਂਕਿ ਮਨ ਮੇਰਾ ਵੀ ਔਖਾ ਸੀਗਾ ਵੀ ਹੈ ਨਾ ਮੈਂ ਇੰਨਾ ਕੁਝ ਕੀਤਾ ਫਿਰ ਵੀ ਇਹਨਾਂ ਨੇ ਮੇਰੇ ਨਾਲ ਐਂ ਕੀਤਾ।
ਹੂੰ
ਤਾਂ ਮੈਂ ਵੀ ਗੁੱਸੇ ਵਿੱਚ ਨਹੀਂ ਗੱਲ ਕੀਤੀ। ਇਹਨਾਂ ਨੇ ਮੇਰਾ ਮੁੰਡਾ ਮੇਰਾ ਛੋਟਾ ਰੋਂਦਾ ਰਿਹਾ ਕਰੇ, ਮੈਂ ਡੈਡੀ ਕੋਲੇ ਜਾਣਾ, ਅਤੇ ਕਿਉਂਕਿ ਫਿਰ ਇਹ ਗੱਲ ਨਹੀਂ ਕਰ ਦਿੰਦੇ ਸੀ ਮੇਰੇ ਹਸਬੈਂਡ ਨੂੰ, ਕਿਉਂਕਿ ਜ਼ਿਆਦਾ ਦੇਰ ਤੱਕ ਮੇਰਾ ਹਸਬੈਂਡ ਵੀ ਨਹੀਂ ਸਾਥੋਂ ਪਾਸੇ ਰਹਿ ਸਕਦਾ।
ਹੂੰ ਹੂੰ
ਅਤੇ ਫਿਰ ਉਹ ਰੋਇਆ ਕਰੇ ਵੀ ਮੈਂ ਤਾਂ ਡੈਡੀ ਕੋਲੇ ਜਾਣਾ। ਫਿਰ ਹੌਲੀ ਹੌਲੀ ਮੇਰੀ ਭੂਆ ਨੇ ਸਾਰਾ ਕੁਛ ਸੈਟਲ ਕੀਤਾ। ਤਾਂ ਫਿਰ ਮੈਂ ਬਿਮਾਰ ਹੋ ਗਈ, ਮੈਨੂੰ ਹੋਸਪਿਟਲ ਰੱਖਿਆ ਗਿਆ। ਤਾਂ ਫਿਰ ਇਹਨਾਂ ਨੂੰ ਫੋਨ ਕੀਤਾ ਵੀ ਉਹ ਤਾਂ ਹਸਪਤਾਲ 'ਚ ਆ ਗਈ, ਤੁਸੀਂ ਆਓ। ਫਿਰ ਮੇਰਾ ਹਸਬੈਂਡ ਗਿਆ, ਮੇਰਾ ਉੱਥੇ ਆਪਰੇਟ ਕਰਵਾਇਆ ਜਦੋਂ, ਅਤੇ ਉੱਥੇ ਇਹਨਾਂ ਨੇ ਸਾਰਿਆਂ ਨੇ ਸਮਝਾਇਆ ਵੀ ਹੈ ਨਾ ਘਰ 'ਚ ਤਾਂ ਚੱਲਦਾ ਹੀ ਰਹਿੰਦਾ, ਵੀ ਇੱਕ ਜਵਾਕ ਹੁਣ ਤੇਰੇ ਕੋਲੇ, ਇੱਕ ਉਹਦੇ ਕੋਲੇ, ਵੀ ਰੁਲਦੇ ਫਿਰਦੇ ਆ, ਭਾਵੇਂ ਹੈ ਨਾ ਲੱਖ ਸਾਂਭਦੇ ਹੈਗੇ ਉਹ।
ਹੂੰ
ਤਾਂ ਫਿਰ ਮੇਰਾ ਆਪਰੇਟ ਕਰਵਾ ਕੇ ਮੈਨੂੰ ਘਰ ਲਿਆਏ, ਸਿੱਧਾ ਮੈਨੂੰ ਹਸਪਤਾਲ 'ਚੋਂ ਘਰ ਲਿਆਏ ਜਦੋਂ, ਤਾਂ ਮੇਰੇ ਘਰ 'ਚ ਆ ਕੇ ਮੈਨੂੰ ਕਿਸੇ ਨੇ ਨਹੀਂ ਬੁਲਾਇਆ, ਨਾ ਇਹਨੂੰ ਬੁਲਾਇਆ ਵੀ ਇਹ ਇੱਥੇ ਇਹਨੂੰ ਕਿਉਂ ਲੈ ਕੇ ਆਇਆ।
ਹੂੰ ਹੂੰ ਅੱਛਾ, ਉਦੋਂ ਇੰਨੀ ਮੁਸ਼ਕਲ ਹਾਲਾਤ 'ਚ ਵੀ ਨਹੀਂ ਸਾਥ ਦਿੱਤਾ ਕਿਸੇ?
ਹਾਂਜੀ, ਕਿਸੇ ਨੇ ਵੀ ਨਹੀਂ ਦਿੱਤਾ ਜੀ। ਮੈਂ ਬਹੁਤ ਜਾਣੀ ਕਿ ਮੈਂ ਤਿੰਨ ਸਾਲ ਬਿਮਾਰ ਰਹੀ ਹਾਂ, ਪਰ ਕਿਸੇ ਨੇ ਨਹੀਂ ਦਿੱਤਾ ਮੇਰਾ ਸਾਥ, ਕਿਉਂਕਿ ਜੇ ਹਸਪਤਾਲ ਵਿੱਚ ਦਸ ਦਿਨ ਵੀ ਰਹਿਣਾ, ਵੀਹ ਦਿਨ ਵੀ ਰਹਿਣਾ, ਮੇਰੇ ਹਸਬੈਂਡ ਅਤੇ ਮੇਰੇ ਪੇਰੈਂਟਸ ਨਹੀਂ ਰਹਿਣਾ ਸੀ।
ਹੂੰ।
ਅਤੇ ਨਾ ਕਦੇ ਸਾਨੂੰ ਕਿਸੇ ਨੇ ਪੁੱਛਣਾ ਸੀ ਵੀ ਤੇਰਾ ਹਸਬੈਂਡ ਤੇਰੇ ਕੋਲ ਫਿਰਦਾ ਨਾ ਇਕੱਲਾ ਜਣਾ ਕਮਾਉਣ ਵਾਲਾ, ਵੀ ਤੁਹਾਡੇ ਕੋਲ ਅੱਜ ਕੁਝ ਹੈਗਾ ਜਾਂ ਹੈ ਨਹੀਂ ਆ, ਤੇਰੇ ਜਵਾਕ ਭੁੱਖੇ ਆ ਕਿ ਰੱਜੇ ਆ, ਜਾਂ ਤੈਨੂੰ ਦਵਾਈ ਮਿਲ ਗਈ ਜਾਂ ਨਹੀਂ ਮਿਲੀ, ਕਿਸੇ ਨੇ ਨਹੀਂ ਪੁੱਛਿਆ। ਪਰ ਆਪਾਂ ਵੀ ਹੁਣ ਪੈਰ ਪਿੱਛੇ ਚੱਕ ਲਿਆ ਵੀ ਜਦੋਂ ਮੇਰੀਆਂ ਕੰਡੀਸ਼ਨਾਂ 'ਚ ਮੇਰੇ ਨਾਲ ਕੋਈ ਨਹੀਂ ਸੀ ਤਾਂ ਆਪਾਂ ਵੀ ਕਿਸੇ ਨਾਲ ਖੜ੍ਹਨਾ ਨਹੀਂ ਗਾ।
ਹੂੰ। ਇੱਕ ਮਾਂ ਹੋਣ ਦੇ ਨਾਤੇ ਦੋ ਬੱਚੇ ਅਲੱਗ-ਅਲੱਗ ਹੋ ਜਾਣਾ, ਤੁਹਾਨੂੰ ਲੱਗਦਾ ਵੀ ਤੁਸੀਂ ਕਹਿੰਦੇ ਵੀ ਮੈਂ ਦਸ ਦਿਨ ਗੱਲ ਨਹੀਂ ਕੀਤੀ, ਇੱਕ ਮਾਂ ਹੋਣ ਦੇ ਨਾਤੇ ਨਹੀਂ ਤੁਹਾਨੂੰ ਐ ਸੀਗਾ ਵੀ ਮੈਂ ਛੇਤੀ ਤੋਂ ਛੇਤੀ ਦੋਨੇ ਬੱਚਿਆਂ ਨੂੰ ਇਕੱਠੇ ਕਰਾਂ?
ਹਾਂਜੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਫੋਨ ਕਰਕੇ, ਮੇਰੇ ਪੇਰੈਂਟਸ ਨੂੰ ਵੀ ਕਿਹਾ ਸੀ, ਕਿਉਂਕਿ ਉਹਨਾਂ ਨੂੰ ਤਾਂ ਮੈਂ ਪਤਾ ਹੀ ਸੀ ਮੈਂ ਕਿੱਥੇ ਗਈ ਹੋਈ ਹਾਂ ਹੈ ਨਾ।
ਹੂੰ।
ਤਾਂ ਮੈਂ ਇਹਨਾਂ ਨੂੰ ਕਿਹਾ, ਪਹਿਲਾਂ ਮੈਂ ਜਾਣ ਵੇਲੇ ਕਿਹਾ ਸੀ ਵੀ ਮੈਂ ਦੋਨੇ ਜਵਾਕ ਹੀ ਲੈ ਕੇ ਜਾਊਂਗੀ, ਪਰ ਇਹਨਾਂ ਨੇ ਜ਼ਬਰਦਸਤੀ ਇੱਕ ਰੱਖਿਆ ਸੀ, ਕਿਉਂਕਿ ਮੈਂ ਜਿੱਥੇ ਵੀ ਜਾਂਦੀ ਹਾਂ ਮੈਂ ਆਪਦੇ ਜਵਾਕਾਂ ਨੂੰ ਨਾਲ ਹੀ ਲੈ ਕੇ ਜਾਂਦੀ ਹਾਂ।
ਹੂੰ। ਹੂੰ।
ਅਤੇ ਪਰ ਫਿਰ ਵੀ ਇਹਨਾਂ ਨੇ ਜ਼ਬਰਦਸਤੀ ਇੱਕ ਨੂੰ ਰੱਖਿਆ, ਇੱਕ ਨੂੰ ਮੇਰੇ ਨਾਲ ਭੇਜਿਆ, ਕਿਉਂਕਿ ਉਹ ਦਸ ਦਿਨ ਵੀ ਮੈਂ ਬਹੁਤ ਮੁਸ਼ਕਿਲ ਨਾਲ ਕੱਢੇ। ਫਿਰ ਹਾਰ ਕੇ ਮੈਂ ਸੋਚਿਆ ਵੀ ਮੈਂ ਟਰੀਟਮੈਂਟ ਕਰਵਾਵਾਂ ਆਪਦਾ, ਕੀ ਪਤਾ ਮੇਰੇ ਕੋਲ ਆ ਹੀ ਜਾਣ।
ਹੂੰ।
ਪਰ ਟਰੀਟਮੈਂਟ ਵੀ ਸਕਸੈਸਫੁਲ ਹੋਇਆ ਅਤੇ ਮੇਰਾ ਰਿਸ਼ਤਾ ਵੀ ਹੋਇਆ।
ਹੂੰ।
ਅਤੇ ਫਿਰ ਇਹ ਵੀ ਮੈਨੂੰ ਲੈਣ ਗਏ। ਜਦੋਂ ਇਹ ਲੈ ਕੇ ਆਏ ਆ, ਫਿਰ ਮੈਨੂੰ ਉਦੋਂ ਵੀ ਕਿਸੇ ਨੇ ਨਾ ਤਾਂ ਪੁੱਛਿਆ ਵੀ ਤੂੰ ਕਿਵੇਂ ਆ ਹੈ ਨਾ, ਜਾਂ ਕਿਵੇਂ ਰਹੀ ਜਾਂ ਕੀ ਹੋਇਆ, ਨਹੀਂ ਪੁੱਛਿਆ। ਪਰ ਫਿਰ ਵੀ ਮੈਂ ਵੀ ਸੋਚ ਲਿਆ ਵੀ ਜਦੋਂ ਫਿਰ ਅੱਜ ਮੇਰੇ ਇਸ ਕੰਡੀਸ਼ਨ 'ਚ ਮੇਰਾ ਬੰਦਾ ਮੇਰੇ ਨਾਲ ਖੜ੍ਹ ਗਿਆ, ਭਾਵੇਂ ਉਹ ਚੰਗਾ ਹੋ ਕੇ ਖੜ੍ਹ ਗਿਆ, ਭਾਵੇਂ ਮਾੜਾ ਹੋ ਕੇ ਖੜ੍ਹ ਗਿਆ, ਖੜ੍ਹ ਤਾਂ ਗਿਆ ਨਾ। ਪਰ ਫਿਰ ਵੀ ਉਸ ਦਿਨ ਤੋਂ ਮੈਂ ਸੋਚ ਲਿਆ ਵੀ ਮੈਂ ਵੀ ਜੇ ਜਿਉਣਾ ਤਾਂ ਆਪਦੇ ਬੱਚਿਆਂ ਲਈ ਅਤੇ ਆਪਦੇ ਹਸਬੈਂਡ ਲਈ ਜਿਉਣਾ।
ਹੂੰ। ਹੁਣ ਪਿਆਰ ਹੈ ਪੂਰਾ?
ਹਾਂਜੀ, ਹੁਣ ਵਧੀਆ ਵੈਸੇ ਲਾਈਫ ਹੁਣ ਮੇਰੀ ਵਧੀਆ, ਤਿੰਨ ਚਾਰ ਸਾਲ ਹੋ ਗਏ ਆ, ਵਧੀਆ ਚੱਲਦੀ ਆ।
ਹੂੰ।
ਪਰ ਫਿਰ ਵੀ ਕਦੇ ਨਾ ਕਦੇ ਗੱਲਾਂ ਬਾਤਾਂ ਹੋ ਜਾਂਦੀਆਂ, ਹਜੇ ਵੀ ਡਾਊਟ ਰਹਿੰਦਾ ਇਹਨਾਂ ਨੂੰ ਹੈ ਨਾ ਵੀ ਕੁਝ ਗਲਤ ਨਾ ਕਰਦੀ ਹੋਵੇ, ਜਾਂ ਮੈਂ ਕੁਝ ਕਰਦੀ ਹਾਂ, ਜਾਂ ਮੈਂ ਸੋਸ਼ਲ ਮੀਡੀਆ ਚਲਾਉਣੀ ਐਪ, ਇੰਸਟਾਗ੍ਰਾਮ 'ਤੇ ਵੀਡੀਓ ਅਪਲੋਡ ਕਰਨੀ ਹੋਵੇ, ਯਾਨੀ ਕਿ ਉਹ ਤਾਂ ਮੈਨੂੰ ਇੱਕ ਸ਼ੌਂਕ ਆ।
ਹੂੰ। ਇੰਸਟਾਗ੍ਰਾਮ ਦਾ ਕਿਵੇਂ ਸੋਚਿਆ ਆਉਣ ਦਾ?
ਵੈਸੇ ਹੀ ਪਹਿਲਾਂ ਮੇਰੇ ਕੋਲ ਫੋਨ ਛੋਟਾ ਸੀ, ਨਹੀਂ ਸੀਗੀ ਨੌਲੇਜ ਇੰਨੀ ਹੈ ਨਾ। ਫਿਰ ਜਿਵੇਂ ਜਿਵੇਂ ਦੁਨੀਆ ਨੂੰ ਦੇਖਦੇ ਗਏ ਤਾਂ ਫਿਰ ਇਹਨਾਂ ਨੇ ਪਹਿਲਾਂ ਤਾਂ ਮੇਰਾ ਫੋਨ ਵੀ ਖੋਹ ਲਿਆ ਸੀ, ਕਹਿੰਦੇ ਇਹ ਫੋਨ 'ਤੇ ਕਿਸੇ ਨਾਲ ਗੱਲਾਂ ਬਾਤਾਂ ਕਰਦੀਆਂ ਆ, ਫਲਾਨਾ ਜਿਉਂ ਆ, ਅਤੇ ਮੈਂ ਫੜਾ ਤਾ, ਮੈਂ ਕਿਹਾ ਵੀ ਚਲੋ ਰੱਖ ਲਓ ਹੈ ਨਾ।
ਹੂੰ।
ਉਸ ਤੋਂ ਬਾਅਦ ਜਿਵੇਂ ਇਹਨਾਂ ਨੂੰ ਨੌਲੇਜ ਆਉਂਦੀ ਗਈ, ਆਉਂਦੀ ਰਹੀ, ਮੈਨੂੰ ਆਉਂਦੀ ਰਹੀ, ਜਵਾਕ ਵੱਡੇ ਹੋ ਗਏ, ਫਿਰ ਮੈਂ ਕਿਹਾ ਵੀ ਚੱਲ ਮੈਂ ਵੀ ਲੈ ਲੈਂਦੀ ਹਾਂ, ਟਰਾਈ ਕਰਕੇ ਦੇਖ ਲੈਂਦੀ, ਜੇ ਲੈ ਤਾ ਤਾਂ ਠੀਕ ਆ। ਅਤੇ ਫਿਰ ਇਹਨੇ ਇਹਨਾਂ ਨੇ ਫੋਨ ਤਾਂ ਮੈਨੂੰ ਲੈ ਤਾ। ਫਿਰ ਹੌਲੀ ਹੌਲੀ, ਵੈਸੇ ਮੇਰੇ ਹਸਬੈਂਡ ਨੂੰ ਸ਼ੌਂਕ ਨਹੀਂ ਹੈਗਾ ਵੀਡੀਓ ਦਾ ਜਾਂ ਕਿਸੇ ਵੀ ਫੋਟੋ ਐਡੀਟਰ ਦਾ, ਤਾਂ ਫਿਰ ਅਸੀਂ ਧੱਕੇ ਨਾਲ ਬਣਵਾ ਹੀ ਲੈਂਦੇ ਹੈਗੇ। ਅਤੇ ਪਰ ਫਿਰ ਵੀ ਹੁਣ ਯਾਨੀ ਕਿ ਇਹ ਕਹਿ ਦਿੰਦੇ ਆ, ਲੈ ਇਹ ਤਾਂ ਜਲੂਸ ਕੱਢ ਦੀਆਂ, ਇਹ ਤਾਂ ਫਲਾਨਾ ਕਰ ਦੀਆਂ, ਬਈ ਲਾਈਫ ਸਾਡੀ ਆ ਹੈ ਨਾ।
ਹੂੰ।
ਜਦੋਂ ਮੇਰਾ ਬੰਦਾ ਮੇਰੇ ਨਾਲ ਖੜ੍ਹਾ ਤਾਂ ਫਿਰ ਕਿਸੇ ਨੂੰ ਕੀ ਅਸੀਂ ਜਲੂਸ ਕੱਢੀਏ ਜਾਂ ਕਿਵੇਂ ਕਰੀਏ।
ਹੂੰ। ਹੂੰ।
ਉਹ ਵੀ ਤਾਂ ਬੰਦੇ ਹੀ ਆ ਜਿਹੜੇ ਕੰਟੈਕਟ ਗੰਦੇ ਪਾਈ ਜਾਂਦੇ ਆ ਹੈ ਨਾ, ਗੰਦੇ ਕੰਟ ਵੈਸੇ ਲੋਕ ਅੱਜ ਦੇ ਜ਼ਮਾਨੇ 'ਚ ਗੰਦ ਦੇਖਣਾ ਹੀ ਪਸੰਦ ਕਰਦੇ ਆ, ਇਨਸਾਨ ਨਹੀਂ ਸਹੀ ਬੰਦੇ ਨੂੰ ਨਹੀਂ ਦੇਖਣਾ ਪਸੰਦ ਕਰਦਾ ਕੋਈ ਵੀ।
ਹੂੰ। ਹੂੰ।
ਤਾਂ ਪਰ ਹੁਣ ਇਹਨਾਂ ਨੂੰ ਵੀ ਜਦੋਂ ਮੈਂ ਦੱਸਿਆ ਵੀ ਮੇਰੇ ਹੁਣ ਦਸ ਹਜ਼ਾਰ ਫੋਲੋਵਰ ਹੋ ਗਏ ਹੈ ਨਾ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਐਂ ਹੋ ਗਿਆ ਵੀ ਹਾਂ ਸਹੀ ਗੱਲ ਆ, ਵੀ ਕੋਈ ਤਾਂ ਹੋਊਗਾ ਹੀ ਹੈ ਨਾ ਟੈਲੈਂਟ, ਕੁਝ ਤਾਂ ਹੁੰਦਾ ਹੀ ਆ।
ਹੂੰ।
ਪਰ ਮੇਰੇ ਜਵਾਕਾਂ ਨੂੰ ਅਤੇ ਮੈਨੂੰ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈਗਾ ਵੀ ਯਾਨੀ ਕਿ ਅਸੀਂ ਕੋਈ ਫੇਮ ਵਾਸਤੇ ਜਾਂ ਕੁਝ ਹੋਰ ਕਾਸੇ ਵਾਸਤੇ ਨਹੀਂ ਪਾਉਂਦੇ, ਵੀ ਸਾਨੂੰ ਆਪ ਨੂੰ ਵਧੀਆ ਲੱਗਦਾ।
ਹੂੰ।
ਤਾਂ ਹੁਣ ਕਹਿ ਦਿੰਦੇ ਆ ਇਹ ਗੰਦ ਪਾਉਂਦੀ ਆ, ਫਲਾਨਾ ਢਿਮਕਾ, ਜਲੂਸ ਆਏ ਆ। ਤੇ
ਉਦੋਂ ਉਦੋਂ ਡਰ ਨਹੀਂ ਲੱਗਿਆ ਜਦੋਂ ਉਹ ਕੰਚਨ ਕੁਮਾਰੀ ਨੂੰ ਮਾਰਤਾ ਸੀ ਵੀ ਕਦੇ ਸਾਡੇ ਸਾਨੂੰ ਵੀ ਕੋਈ ਉਹ ਨਾ ਕਰ?
ਨਹੀਂ, ਆਪਾਂ ਕੋਈ ਇਹੋ ਜਿਹਾ ਲਾਈਫ 'ਚ ਕੰਮ ਹੀ ਨਹੀਂ ਕਰਨਾ।
ਹੂੰ
ਜੇ ਆਪਾਂ ਕੋਈ ਉਵੇਂ ਦਾ ਕੰਮ ਕਰਾਂਗੇ ਤਾਂ ਹੈ ਨਾ ਡਰ ਹੋਊਗਾ ਆਪਾਂ ਨੂੰ, ਕਿਉਂਕਿ ਆਪਾਂ ਵਧੀਆ ਫੈਮਿਲੀ ਵਾਲੇ ਹਾਂ, ਜਵਾਕ ਜੱਲੇ ਹੋ ਗਏ, ਵਧੀਆ ਠੀਕ ਆ, ਘਰ ਬਾਰ ਵਾਲੇ ਆ ਵੀ ਜਾਣੀ ਕਿ ਹੁਣ ਕਹਿ ਤਾਂ ਦਿੰਦੇ ਵੀ ਖਾਓ ਜੱਗ ਭਾਉਂਦਾ, ਮਨ ਭਾਉਂਦਾ ਨਾ ਕਰੋ ਜੱਗ ਭਾਉਂਦਾ, ਤਾਂ ਫਿਰ ਜਿਹੜਾ ਮਨ 'ਚ ਚੰਗਾ ਲੱਗੇ, ਜੱਗ ਨੂੰ ਚੰਗਾ ਲੱਗੇ, ਉਹੀ ਕਰਨਾ ਚਾਹੀਦਾ।
ਹੂੰ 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 ਹੂੰ
ਤਾਂ ਪਰ ਆਪਣੇ ਨਹੀਂ ਮਨ 'ਚ ਖਿਆਲ ਆਇਆ ਵੀ ਕਦੇ ਆਪਾਂ ਵੀ ਲੋਕਾਂ ਵਾਂਗੂ ਫੇਮ ਕਰੀਏ ਜਾਂ ਲੈਣ ਦੇ ਵਾਸਤੇ ਕੁਝ ਕਰੀਏ ਜਾਂ ਗੰਦ ਪਾਈਏ। ਨਹੀਂ, ਆਪਾਂ ਨੂੰ ਨਹੀਂ ਲੱਗਦਾ, ਕਿਉਂਕਿ ਮੇਰੇ ਨਾਲ ਮੇਰੇ ਭੈਣ ਭਰਾ ਜੁੜੇ ਹੋਏ ਆ ਸਾਰੇ, ਮੈਨੂੰ ਸਾਰੇ ਦੇਖਦੇ ਆ, ਤਾਂ ਫਿਰ ਉਹ ਕੀ ਸੋਚਣਗੇ।
ਹੂੰ ਇਹ ਵੀ ਤਾਂ ਹੁੰਦਾ ਹੋਣਾ ਵੀ ਜਿਹਨੇ ਸਾਫ ਸੁਥਰੀਆਂ ਵੀਡੀਓ ਚੱਲਦੀਆਂ ਵੀ ਨਹੀਂ ਹੁੰਦੀਆਂ।
ਉਹ ਤਾਂ ਫਿਰ ਦੱਸੀ ਤੇ ਨਹੀਂ ਵੀ ਹੁਣ ਲੋਕ ਅੱਜ ਕੱਲ੍ਹ ਗੰਦ ਹੀ ਦੇਖਣਾ ਪਸੰਦ ਕਰਦੇ ਆ, ਹੈ ਨਾ, ਵੀ ਜਿੰਨੇ ਕੁ ਆਪਣੀ ਸੋਚ ਵਾਲੇ ਹੈਗੇ ਹੈਗੇ ਉਹ ਆਪਣੇ ਨਾਲ ਆ।
ਹੂੰ ਹੂੰ
ਕੋਈ ਆਪਾਂ ਨੂੰ ਫੇਮ ਦਾ ਨਹੀਂ ਕੋਈ ਐਡਾ ਚੱਕਰ ਹੈਗਾ ਗਾ ਵੀ ਕੋਈ ਆਪਾਂ ਨੂੰ ਲਾਈਕ ਹੀ ਕਰੇ, ਬਸ ਉਹ ਬਸ ਇੱਕ ਸ਼ੌਂਕ ਆ। ਮੇਰੇ ਜਵਾਕਾਂ ਨੂੰ ਵੀ ਸ਼ੌਂਕ ਆ, ਜਦੋਂ ਸਕੂਲੋਂ ਆਉਂਦੇ ਆ ਜਾਂ ਕਿਤੋਂ ਬਾਹਰੋਂ ਆਉਣਾ ਜਾਂ ਨਵੇਂ ਕੱਪੜੇ ਪਾ ਲਈ, ਉਹਦੀ ਕਹਿੰਦੇ ਮੰਮੀ ਆਪਾਂ ਵੀਡੀਓ ਬਣਾਉਂਦੇ ਹਾਂ।
ਹੂੰ
ਮੈਂ ਕਹਿੰਦੀ ਚੱਲ ਆ ਜਾਓ ਪੁੱਤ, ਬਣਾ ਲੈਂਦੇ ਹਾਂ।
ਹੂੰ
ਪਰ ਨਹੀਂ, ਆਪਾਂ ਨੂੰ ਨਹੀਂ ਲੱਗਦਾ ਕੋਈ, ਆਪਣੇ ਤਾਂ ਮਨ 'ਚ ਹੀ ਨਹੀਂ ਹੈਗਾ ਗਾ ਵੀ ਜਾਂ ਆਪਾਂ, ਬਾਕੀ ਡਰ ਉਸ ਇਨਸਾਨ ਨੂੰ ਹੁੰਦਾ ਜੋ ਕੋਈ ਉਹ ਜਿਹਾ ਕੰਮ ਕਰਦਾ।
ਹੂੰ
ਆਪਾਂ ਕਦੇ ਲਾਈਫ 'ਚ ਉਹ ਜਿਹਾ ਕੰਮ ਕੀਤਾ ਨਹੀਂ ਅਤੇ ਆਪਾਂ ਕਰਨਾ ਨਹੀਂ।
ਹੂੰ ਤੁਸੀਂ ਸਾਡੇ ਦਰਸ਼ਕਾਂ ਨਾਲ ਤੁਹਾਡੀ ਕਹਾਣੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨਾ ਅਣਮੁੱਲਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ। ਜੁੜੇ ਰਹੋ Vocal Jaagmeet channel ਦੇ ਨਾਲ। ਕਮੈਂਟ ਸੈਕਸ਼ਨ 'ਚ ਭੈਣ ਦੀ ਜ਼ਿੰਦਗੀ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਨਾਂ ਬਾਰੇ ਤੁਸੀਂ ਵੀ ਵਿਚਾਰ ਚਰਚਾ ਕਰ ਸਕਦੇ ਹੋ। ਅਗਲੀ ਵੀਡੀਓ ਦੇ ਨਾਲ ਫਿਰ ਜਲਦੀ ਪੇਸ਼ ਹੋਵਾਂਗੇ।